ਬਹੁਤ ਬਹੁਤ ਧੰਨਵਾਦ ਜੀ, ਸਾਰੇ ਮੀਡੀਆ ਵਾਲੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਕਿਸ ਹਾਲਾਤਾਂ ਵਿੱਚ ਤੁਹਾਨੂੰ ਅਸਤੀਫਾ ਦੇਣਾ ਪਿਆ? ਅੱਜ ਇਹ ਜਿਹੀ ਨੌਬਤ ਕਿਉਂ ਆਈ? ਤੁਸੀਂ ਆਪਦੇ ਹੱਥੀਂ ਇਹ ਪਾਰਟੀ ਸਟੈਂਡ ਕੀਤੀ ਸੀ, ਬਹੁਤ ਚਿਰ ਤੋਂ ਤੁਸੀਂ ਕਾਰਜਕਰਤਾ ਤੋਂ ਉੱਤੇ ਉੱਠ ਕੇ ਤੇ ਇੱਕ ਤੁਹਾਨੂੰ ਟਿਕਟ ਦਿੱਤੀ ਗਈ ਸੀ, ਲੜੇ ਵੀ ਸੀ ਤੁਸੀਂ ਚੁਣਾਵ।
ਬਿਲਕੁਲ ਜੀ, ਬੜਾ ਦੁਖੀ ਮਨ ਨਾਲ ਇਹ ਮੈਂ ਕਹਿ ਰਿਹਾ, ਕਿਉਂਕਿ ਇਹ ਕੋਈ ਐਡੀ ਕੋਈ ਮੈਂ ਚਾਅ ਨਾਲ ਨਹੀਂ ਕਹਿ ਰਿਹਾ, ਖੁਸ਼ੀ ਨਾਲ ਨਹੀਂ ਕਹਿ ਰਿਹਾ, ਬੜੇ ਦੁਖੀ ਮਨ ਨਾਲ ਕਹਿ ਰਿਹਾ। ਕਿਉਂਕਿ ਅੱਜ ਤੋਂ 12 ਸਾਲ ਪਿੱਛੇ ਜਾਈਏ ਤਾਂ ਅਬੋਹਰ, ਫਾਜ਼ਿਲਕਾ, ਬੱਲੂਆਣਾ, ਇੱਥੇ ਕੋਈ ਬੰਦਾ ਨਹੀਂ ਲੱਭਦਾ ਸੀ ਸਾਨੂੰ। ਤਾਂ ਗਿਣਤੀ ਦੇ 15-20 ਬੰਦੇ ਹੁੰਦੇ ਸੀ। ਕੁਝ ਅਰਨੀ ਵਾਲੇ ਦੇ ਸਾਥੀ ਸੀ ਸਾਡੇ, ਕੋਈ ਦੋ ਤਿੰਨ ਸਾਥੀ ਬੱਲੂਆਣੇ ਦੇ ਸੀ ਤੇ ਅਬੋਹਰੋਂ ਵੀ ਬਸ ਪੰਜ ਸੱਤ ਬੰਦੇ ਹੁੰਦੇ ਸੀ, ਜਿਨ੍ਹਾਂ ਨੇ ਅਸੀਂ ਪਾਰਟੀ ਨੂੰ ਖੜ੍ਹਾ ਕੀਤਾ, ਚਲਾਇਆ। ਇੱਥੋਂ ਤੱਕ ਮੈਂ ਪੂਰੇ ਪੰਜਾਬ ਦਾ ਜੁਆਇੰਟ ਸੈਕਟਰੀ ਰਿਹਾ ਯੂਥ ਦਾ, ਇੱਥੋਂ ਤੱਕ ਜ਼ਿਲ੍ਹੇ ਦਾ ਪ੍ਰਧਾਨ ਰਿਹਾ, ਇੱਥੋਂ ਤੱਕ ਲੋਕ ਸਭਾ ਦਾ ਇੰਚਾਰਜ ਰਿਹਾ। ਇੰਨੀਆਂ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਉਸ ਮਾੜੇ ਸਮੇਂ 'ਚ ਨਿਭਾਈਆਂ ਜਦੋਂ ਕੋਈ ਬੰਦਾ ਨਹੀਂ ਲੱਭਦਾ ਸੀ। ਤੇ ਜਿਹੜੇ ਬੰਦੇ ਸਾਨੂੰ ਟਿੱਚਰਾਂ ਕਰਦੇ ਸੀ, ਮਜ਼ਾਕ ਕਰਦੇ ਸੀ, ਜਦੋਂ ਮੈਂ ਇਲੈਕਸ਼ਨ ਲੜਿਆ ਨਾ, ਉਹ ਬੰਦੇ ਸਾਡਾ ਵਿਰੋਧ ਕਰਨ 'ਚ ਸੀ। ਸਾਡਾ ਜੇ ਕੋਈ ਬੰਦਾ ਬੂਥ ਲਾਉਂਦਾ ਸੀ ਤਾਂ ਉਹਨੂੰ ਭਜਾਉਣ 'ਚ ਹੁੰਦੇ ਸੀ ਵੀ ਜੇ ਬੂਥ ਲਾਇਆ ਤਾਂ ਹਿਸਾਬ ਲਾ ਲਈਂ। ਅੱਜ ਉਹ ਸਾਰੇ ਜਾਂ ਤਾਂ ਚੇਅਰਮੈਨ ਹੈ ਜਾਂ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਤੇ ਬਲਾਕ ਪ੍ਰਧਾਨ, ਉਹ ਸਾਡੇ ਅੱਜ ਅਹੁਦੇਦਾਰ ਹੈ। ਤੇ ਜਿਨ੍ਹਾਂ ਵਿਚਾਰਿਆਂ ਨੇ, ਆ ਮੁੰਡੇ ਦੋ ਤਿੰਨ ਮੇਰੇ ਨਾਲ ਬੈਠੇ, ਚਲੋ ਮਹਾਰਾਜ ਦੀ ਕਿਰਪਾ ਨਾਲ ਬਹੁਤ ਵੱਡੀ ਟੀਮ ਹੈ, ਉਹ ਸਾਰੇ ਸਵੇਰੇ ਇਕੱਠੇ ਕਰਾਂਗੇ। 500-400 ਬੰਦਾ ਅਸਤੀਫਾ ਦੇਣਗੇ ਕੱਲ੍ਹ, ਸਾਰਾ ਸਾਡੀ ਟੀਮ ਅਸਤੀਫਾ ਦੇਗੀ ਪੂਰੀ ਟੋਟਲੀ, ਪੂਰੇ ਅਬੋਹਰ ਹਲਕੇ 'ਚ ਜਿੰਨੇ ਬੰਦੇ A to Z ਪੁਰਾਣੇ ਜੁੜੇ ਹੈ, ਹਰ ਪਿੰਡ ਦੀ ਕਮੇਟੀ, ਸਾਰੇ ਰਿਜ਼ਾਈਨ ਦੇਣਗੇ ਕੱਲ੍ਹ ਟੋਟਲੀ। ਉਹਦੇ ਕਾਰਨ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਕਹਿੰਦਾ ਮੇਰੇ ਨਿੱਜੀ ਛੱਡ ਦਿਓ, ਪਰ ਉਹ ਨਿੱਜੀ ਵੀ ਇਹਨਾਂ ਨੇ ਮੇਰੇ ਨਾਲ ਬਹੁਤ ਕੀਤੀ, ਕਿਉਂਕਿ ਮੈਂ ਇੱਕ ਵੱਡੇ ਪਰਿਵਾਰ ਨਾਲ ਲੜਿਆ, ਇਹਨਾਂ ਦੀ ਉੱਪਰੋਂ ਉਹਨਾਂ ਨਾਲ ਸਾਂਢ-ਗਾਂਢ ਹੋ ਗਈ, ਇਹਨਾਂ ਦੀ ਉੱਪਰੋਂ ਉਹਨਾਂ ਨਾਲ ਸਾਂਢ-ਗਾਂਢ ਹੋ ਗਈ। ਉਹਨਾਂ ਦੇ ਕਹਿਣ ਤੇ ਹੀ ਉਹਨਾਂ ਨੂੰ ਸੇਫ ਕਰਨ ਵਾਸਤੇ ਇਹਨਾਂ ਨੇ ਮੈਨੂੰ ਸਾਈਡ ਤੇ ਕੀਤਾ। ਸਾਈਡ ਤੇ ਕਰਨ ਵਾਸਤੇ ਜਿਹੜਾ ਸ਼ੜਯੰਤਰ ਰਚਿਆ ਗਿਆ, ਉਹਦੇ ਵਿੱਚ ਸਾਰੇ ਬੰਦੇ ਸਾਡੀ ਲੀਡਰਸ਼ਿਪ ਦੇ ਇਨਵੋਲਵ ਸਾਰੇ। ਉਹਦੇ 'ਚ ਸਾਡਾ ਇੱਕ ਐਮਐਲਏ, ਉਹਦੇ ਨਾਲ ਉਹਦੇ ਸਾਥੀ, ਮੈਂ ਨਾਮ ਨਹੀਂ ਲੈਂਦਾ, ਸਾਰਿਆਂ ਨੂੰ ਪਤਾ, ਉਹਨੂੰ ਵੀ ਪਤਾ ਹੈ, ਉਹ ਸਾਰੇ ਇਨਵੋਲਵ, ਜਿਨ੍ਹਾਂ ਉੱਪਰ ਉੱਥੇ ਪਰਚਾ ਵੀ ਹੋਇਆ, ਉਹ ਸਾਰੇ ਇਨਵੋਲਵ। ਮੈਨੂੰ ਖਤਮ ਕਰਨ ਵਾਸਤੇ, ਮੇਰੇ ਕਰੈਕਟਰ ਤੇ ਉਹ ਕਰਨ ਵਾਸਤੇ ਇੱਕ ਸ਼ੜਯੰਤਰ ਰਚਿਆ ਗਿਆ ਬਹੁਤ ਵੱਡਾ। ਉਹਦੇ ਵਿੱਚ ਸਾਰੀ ਸਾਡੀ ਪੋਲੀਟੀਕਲ ਜਿਹੜੀ ਥੱਲੇ ਵਾਲੀ ਇਹ ਸਾਰੇ ਲੀਡਰ ਤੇ ਇਹ ਸਾਰੇ ਉਹਦੇ ਵਿੱਚ ਇਨਵੋਲਵ, ਇਹਨਾਂ ਸਾਰਿਆਂ ਨੇ ਰਲ ਕੇ ਉਹ ਗੇਮ ਬਣਾਈ। ਉਹਦੇ ਵਿੱਚ ਵੀ ਦੇਖੋ, ਬਿਨਾਂ ਜਾਂਚ ਪੜਤਾਲ ਕੀਤੇ ਮੈਨੂੰ ਪੁਲਿਸ ਵੱਲੋਂ, ਜੇ ਪੁਲਿਸ ਨੇ ਐਫਆਈਆਰ ਕੀਤੀ, ਪੁਲਿਸ ਨੇ 20 ਦਿਨਾਂ ਬਾਅਦ ਖਾਰਜ ਕਰਤੀ, ਉਹਦੇ ਵਿੱਚ ਕੁਝ ਮਿਲਿਆ ਨਹੀਂ। ਪਰ ਇਹੋ ਜਿਹੀ ਪਾਰਟੀ ਹੈ ਵੀ ਜਿਹੜੇ ਬੰਦੇ ਨੇ 12 ਸਾਲ ਇਹਨਾਂ ਵਾਸਤੇ ਦਿਨ ਰਾਤ ਇੱਕ ਕੀਤੀ, ਆਪਦਾ ਘਰ ਫੂਕਿਆ, ਆਪਦਾ ਸਭ ਕੁਝ ਲਾਤਾ ਦਾਅ ਤੇ, ਉਸ ਬੰਦੇ ਦੀ ਇਹਨਾਂ ਨੇ ਹਾਲ ਨਹੀਂ ਪੁੱਛੀ। ਪੰਜਾਬ ਦਾ ਇੱਕ ਐਮਐਲਏ ਨਹੀਂ ਹੋਣਾ, ਇੱਕ ਵਰਕਰ ਨਹੀਂ ਹੋਣਾ ਜਿਹਦੇ ਨਾਲ ਮੈਂ 12 ਸਾਲ ਨਿਭਾਏ ਹੋਣ ਤੇ ਉਸ ਬੰਦੇ ਨੇ ਮੈਨੂੰ ਫੋਨ ਕਰਕੇ ਪੁੱਛਿਆ ਹੋਵੇ ਵੀ ਜਿਉਂਦੇ ਹੋ ਕਿ ਮਰ ਗਏ। ਸਾਡੇ ਤੇ ਤਾਂ ਹਾਲਾਤ ਉਹ ਸੀ ਵੀ ਸਾਡਾ ਪਰਿਵਾਰ ਤੱਕ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਇਹਨਾਂ ਮਾਂ ਦੇ ਪੁੱਤਾਂ ਨੇ ਸਾਡਾ ਹਾਲ ਨਹੀਂ ਪੁੱਛਿਆ। ਇਹੋ ਜਿਹੀ ਪਾਰਟੀ ਤੋਂ ਕੀ ਕਰਾਉਣਾ ਮੈਨੂੰ ਦੱਸੋ, ਜਿਹੜੇ ਤੁਹਾਡਾ ਹਾਲ ਹੀ ਨਹੀਂ ਪੁੱਛ ਸਕਦੇ ਮੁਸੀਬਤ 'ਚ ਵੀ ਠੀਕ ਹੋ ਕਿ ਨਹੀਂ। ਚਲੋ ਮੰਨ ਲਓ ਮੈਂ ਗਲਤ ਹੁੰਦਾ ਤਾਂ ਮੰਨਿਆ, ਇਹ ਮੈਨੂੰ ਜੋ ਮਰਜ਼ੀ ਸਜ਼ਾ ਦਿੰਦੇ, ਪਰ ਇਹਨਾਂ ਨੇ ਬਿਨਾਂ ਜਾਂਚ ਪੜਤਾਲ ਕੀਤੇ, ਬਿਨਾਂ ਦੁੱਖ ਮੇਰਾ ਪੱਖ ਸੁਣੇ, ਦੂਜੇ ਪਾਸੇ ਐਫਆਈਆਰ ਵੀ ਕੈਂਸਲ ਹੋ ਗਈ, ਇਹਨਾਂ ਨੇ ਫਿਰ ਵੀ ਮੇਰੀ ਗੱਲ ਨਹੀਂ ਸੁਣੀ।
ਤੇ ਇਹ ਸਾਡੇ ਐਮਐਲਏ ਸਾਹਿਬ ਹੈ ਬੱਲੋਆਣਾ ਦੇ, ਉਹ ਸਾਰੇ ਇਲੈਕਸ਼ਨ 'ਚ ਉਹਨਾਂ ਦੀ ਕੰਪੇਨ ਸੀਗੀ ਕਿ ਮੈਂ ਬੱਲੂਆਣਾ ਆਜ਼ਾਦ ਕਰਾਉਣਾ ਜੀ ਅਬੋਹਰ ਤੋਂ। ਬੱਲੂਆਣਾ ਤਾਂ ਆਜ਼ਾਦ ਹੋਇਆ ਕਿ ਨਹੀਂ ਹੋਇਆ, ਪਰ ਅਬੋਹਰ ਨੂੰ ਗੁਲਾਮ ਬਣਾ ਲਿਆ। ਟਰੱਕ ਯੂਨੀਅਨ ਅਬੋਹਰ ਦੀ ਤੇ ਕਬਜ਼ਾ, ਅਬੋਹਰ 'ਚ ਵੀ 2 ਲੱਖ ਲੋਕ ਰਹਿੰਦੇ ਆ। ਕੀ ਗੱਲ, ਅਸੀਂ ਕੋਈ ਐਡੇ ਮਾੜੇ ਤਾਂ ਲੋਕ ਨਹੀਂ ਰਹਿੰਦੇ ਅਬੋਹਰ 'ਚ। ਸਾਰੇ ਸਾਡੇ ਭਰਾ, ਕੋਈ ਆੜ੍ਹਤੀਆ ਹੈ, ਕੋਈ ਸਾਰੇ ਮਜ਼ਦੂਰ ਹੈ, ਸਾਰੇ ਸਾਡੇ ਅਬੋਹਰ ਦੇ ਹੈ। ਸਾਡੀ ਟਰੱਕ ਯੂਨੀਅਨ, ਸਾਰੇ ਟਰੱਕਾਂ ਵਾਲੇ ਸਾਡੇ ਭੈਣ ਭਰਾ ਜਿਹੜੇ ਅਬੋਹਰ ਦੇ ਹੈ। ਸਾਡੀ ਆੜ੍ਹਤੀ ਐਸੋਸੀਏਸ਼ਨ ਸਾਰੇ ਸਾਡੇ ਦੋਵਾਂ ਤੇ ਉਹ ਕਬਜ਼ਾ ਕਰੀ ਬੈਠਾ ਹੈ। ਸਾਡੇ ਥਾਣਿਆਂ ਤੇ ਉਹਨੇ ਕਬਜ਼ਾ ਕਰ ਲਿਆ। ਜਦੋਂ ਉਹਦਾ ਮੈਂ ਵਿਰੋਧ ਕਰਦਾ ਸੀ ਤਾਂ ਉਹ ਬੰਦਾ ਉੱਪਰ, ਕਿਉਂਕਿ ਉਹ ਐਮਐਲਏ ਸੀ, ਉਹਦੀਆਂ ਮੁਲਾਕਾਤਾਂ ਰੋਜ਼ ਹੁੰਦੀਆਂ ਸੀ, ਸਾਨੂੰ ਤਾਂ ਕੋਈ ਵੜਨ ਨਹੀਂ ਦਿੰਦਾ ਸੀ। ਮੈਂ ਤਾਂ ਇੱਥੋਂ ਤੱਕ ਹਾਲਾਤ ਦੱਸਦਾ ਵੀ ਅਸੀਂ ਜਿਹੜੇ 25 ਹਾਰੇ ਸੀ ਨਾ, 1.5 ਸਾਲ ਸਾਨੂੰ ਆਈਡੀ ਕਾਰਡ ਨਹੀਂ ਦਿੱਤਾ ਵੀ ਤੁਸੀਂ ਸੈਕਟਰੀਏਟ ਚਲੇ ਜਾਓ, ਤੁਸੀਂ ਸੀਐਮ ਨਾਲ ਮੁਲਾਕਾਤ ਲਓ। ਸਾਨੂੰ 1.5 ਸਾਲ 'ਚ ਸੀਐਮ ਸਾਹਿਬ ਨਾਲ ਮੁਲਾਕਾਤ ਹੀ ਨਹੀਂ ਕਰਾਈ ਗਈ। ਉਹਨਾਂ ਦੇ ਓਐਸਡੀ ਜਿੰਨੇ ਮੈਂ ਫੋਨ ਕਰ ਕਰਕੇ ਅੱਕ ਗਿਆ, ਕੋਈ ਰਸਤਾ ਨਹੀਂ ਹੋਣਾ ਜਿਹਨੂੰ ਫੋਨ ਨਾ ਕੀਤਾ ਹੋਵੇ, ਪਰ ਕਿਸੇ ਮਾਂ ਦੇ ਪੁੱਤ ਨੇ 1.5 ਸਾਲ ਸਾਡਾ ਫੋਨ ਨਹੀਂ ਚੱਕਿਆ। ਤੇ ਥੱਲੇ ਲੋਕ ਕਹਿੰਦੇ ਅਸੀਂ ਕੰਮ ਨਹੀਂ ਕਰਦੇ। ਭਾਈ, ਅਸੀਂ ਤਾਂ ਸ਼ੌਂਕ ਨਾਲ ਆਏ ਸੀ, ਕੰਮ ਕਰਨ ਹੀ ਆਏ ਸੀ, ਪਰ ਜਦੋਂ ਤੁਸੀਂ ਕੰਮ ਹੀ ਨਹੀਂ ਕਰਨ ਦੇਣਾ, ਤੁਹਾਡੀ ਵੱਡੇ ਘਰਾਂ ਨਾਲ ਸਿੱਧੀ ਸਾਂਢ ਗਾਂਢ ਹੋ ਜਾਂਦੀ ਹੈ। ਉਹਨਾਂ ਨੂੰ ਤੁਸੀਂ ਕਮੇਟੀਆਂ ਦੇ ਚੇਅਰਮੈਨ ਬਣਾਉਣੇ ਹੋ, ਉਹਨਾਂ ਨੂੰ ਤੁਸੀਂ ਵਿਧਾਨ ਸਭਾ 'ਚ ਕਹਿੰਦੇ ਹੋ ਵੀ ਤੁਹਾਡੀ ਕੋਈ ਫਾਈਲ ਹੈ ਤਾਂ ਦਿਓ, ਅਸੀਂ ਕਢਾ ਦਿੰਦੇ ਹਾਂ। ਤੇ ਜਿਹੜੇ ਤੁਹਾਡੇ ਨੁਮਾਇੰਦੇ ਤੁਹਾਡੇ ਪਿੱਛੇ ਲੜ ਕੇ ਮਰ ਕੇ ਆਏ ਹੈ, ਉਹਨਾਂ ਨੂੰ ਤੁਸੀਂ, ਉਹ ਤੁਹਾਡੇ ਕੋਲ ਜਾਂਦੇ ਆ, ਤੁਸੀਂ ਉਹਨਾਂ ਨੂੰ ਮਿਲਣ ਦਾ ਟਾਈਮ ਨਹੀਂ ਦਿੰਦੇ। ਤਾਂ ਇਟ ਮੀਨ ਸਾਫ਼ ਹੈ ਵੀ ਤੁਸੀਂ ਰਲ ਮਿਲ ਕੇ ਉਹਨਾਂ ਨਾਲ ਚਲਾ ਰਹੇ ਹੋ। ਉਹ ਵੀ ਵੱਡੇ ਘਰ ਹੈ, ਇੱਕ ਪਾਸੇ ਉਹ ਪ੍ਰਧਾਨ ਹੈ, ਦੂਜੇ ਪਾਸੇ ਤੁਸੀਂ ਹੋ। ਚਲਾ ਲਓ ਭਾਈ ਫਿਰ, ਸਾਡੇ ਵਰਗਿਆਂ ਦੀਆਂ ਬਲੀਆਂ ਕਿਉਂ ਦਿੰਦੇ ਹੋ? ਆਮ ਘਰਾਂ ਦੇ ਧੀਆਂ ਪੁੱਤਾਂ ਦੀਆਂ ਸਾਡੀਆਂ ਬਲੀਆਂ ਕਿਉਂ ਦਿੰਦੇ ਹੋ? ਅਸੀਂ ਦੱਸੋ ਕੀ ਮਾੜਾ ਕੀਤਾ ਹੈ? ਮੈਂ ਪਾਰਟੀ ਨੂੰ ਪੂਰੀ ਨੂੰ ਚੈਲੰਜ ਕਰਦਾ ਥੱਲੋਂ ਲੈ ਕੇ ਉੱਤੇ ਤੱਕ। ਦੱਸੋ ਮੈਂ ਤੁਹਾਡਾ ਇੱਕ ਪੈਸੇ ਦਾ ਵੀ ਦੇਣਦਾਰ ਹੈਗਾ? 12 ਸਾਲਾਂ 'ਚ ਆਪਦਾ ਘਰ ਲਾਇਆ ਤੁਹਾਡੇ ਪਿੱਛੇ, ਦੱਸੋ ਮੈਂ ਤੁਹਾਡੇ ਤੋਂ ਕੀ ਲਿਆ? ਜੇ ਤੁਸੀਂ ਮੈਨੂੰ ਟਿਕਟ ਦਿੱਤੀ ਹੈ ਨਾ, ਤੇ ਮੈਂ 12 ਸਾਲ ਦਿਨ ਰਾਤ ਇੱਕ ਕੀਤੀ ਹੈ ਪਾਰਟੀ ਨੂੰ ਖੜਾ ਕਰਨ ਵਾਸਤੇ, ਤੇ ਮੈਂ ਮੰਗੀ ਨਹੀਂ ਸੀ, ਤੁਸੀਂ ਆਪੇ ਦਿੱਤੀ ਸੀ, ਕਿਉਂਕਿ ਮੈਂ ਮਿਹਨਤ ਕੀਤੀ ਸੀ। ਪਰ ਤੁਸੀਂ ਜਦੋਂ ਆਪਣੇ ਕੋਲ 92 ਆ ਗਏ, ਆਪਾਂ ਭੁੱਲ ਗਏ ਆਪਦੇ ਉਹਨਾਂ ਯੋਧਿਆਂ ਨੂੰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਸੀ। ਅੱਜ ਜਿਹੜੇ ਸਾਡਾ ਇੱਕ ਜ਼ਿਲ੍ਹੇ ਦਾ ਸੈਕਟਰੀ ਹੈ, ਉਹ ਖਹਿਰੇ ਦਾ ਜ਼ਿਲ੍ਹਾ ਪ੍ਰਧਾਨ ਸੀ। ਮਾਨ ਸਾਹਿਬ ਦੀ ਤਾਂ ਖਹਿਰੇ ਨੂੰ ਕਹਿੰਦੇ ਆ, ਉਹ ਤਾਂ ਮੈਨੂੰ ਵਿਖਣਾ ਨਹੀਂ ਚਾਹੀਦਾ, ਪਰ ਜਿਹੜੇ ਖਹਿਰੇ ਦੇ ਜ਼ਿਲ੍ਹਾ ਪ੍ਰਧਾਨ ਸੀ, ਉਹ ਸਾਡਾ ਅੱਜ ਸੈਕਟਰੀ ਹੈ ਸਰਕਾਰ ਬਦਲਣ ਤੋਂ ਬਾਅਦ। ਜਿਹੜਾ ਜ਼ਿਲ੍ਹਾ ਪ੍ਰਧਾਨ ਲਾਇਆ, ਉਹ ਉੱਥੋਂ ਆਪਦੀ ਕੋਠੀ ਵੇਚ ਕੇ ਅਬੋਹਰ ਆ ਗਿਆ ਵੀ ਦੀਪ ਨੂੰ ਹਟਾ ਕੇ ਹਲਕਾ ਇੰਚਾਰਜ ਮੈਂ ਬਣਨਾ ਹੈ। ਉਹਨੂੰ ਚੇਅਰਮੈਨ ਵੀ ਲਾਤਾ, ਉਹਨੂੰ ਜ਼ਿਲ੍ਹਾ ਪ੍ਰਧਾਨ ਵੀ ਲਾਤਾ। ਉਹਦੀ ਇੰਟੈਂਸ਼ਨ ਇਹ ਹੋ ਗਈ ਵੀ ਦੀਪ ਦੀ ਥਾਂ ਤੇ ਹੁਣ ਹਲਕਾ ਇੰਚਾਰਜ ਮੈਨੂੰ ਲਾਓ। ਇੱਕ ਉਹ ਫਿਰੋਜ਼ਪੁਰ ਤੋਂ ਚੱਲਿਆ ਖਿੰਡਾ, ਉਹਨੂੰ ਸਾਰੇ ਫਿਰੋਜ਼ਪੁਰ ਤੋਂ ਲੈ ਕੇ ਇੱਥੇ 150 ਕਿਲੋਮੀਟਰ ਤੱਕ ਕੋਈ ਨਹੀਂ ਚੱਲਦਾ ਸੀ। ਜਿੰਨਾ ਸਿਸਟਮ ਖਰਾਬ ਕੀਤਾ ਹੈ ਅਬੋਹਰ ਦਾ, ਮੈਂ ਕਹਿੰਦਾ ਜਿਹੜੀ ਪਾਰਲੀਮੈਂਟ ਸੀਟ ਹਾਰੇ ਹੈ, ਉਹਦਾ ਜ਼ਿੰਮੇਵਾਰ ਵੀ ਖਿੰਡਾ ਤੇ ਸਾਡਾ ਜ਼ਿਲ੍ਹਾ ਪ੍ਰਧਾਨ ਹੈ ਦੋਵੇਂ। ਇਹਨਾਂ ਦੋਨਾਂ ਨੇ ਸੱਤਿਆਨਾਸ਼ ਕਰਤੀ ਪਾਰਟੀ ਦੀ, ਕਿਉਂਕਿ ਇਹ ਦੋਨੋਂ ਬੰਦੇ ਇਹ ਨਵੇਂ ਸੀ, ਇਹਨਾਂ ਦਾ ਪਹਿਲਾਂ ਤਾਂ ਕੋਈ ਦੇਣ ਹੀ ਨਹੀਂ ਪਾਰਟੀ ਨੂੰ। ਜਿਵੇਂ ਹੀ ਸਰਕਾਰ ਬਣੀ ਹੈ, ਇਹ ਪਤਾ ਨਹੀਂ ਕਿੱਥੋਂ ਥੋਪੇ ਜਾਂਦੇ ਆ, ਆ ਜਾਂਦੇ ਆ। ਉਹ ਤੋਂ ਬਾਅਦ ਇਹ ਆਪਦੇ ਬੰਦਿਆਂ ਨੂੰ ਅੱਗੇ ਲਾਉਣ ਤੇ ਲੱਗ ਗਏ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਪਰਚੇ ਕਰਾਏ, ਜਿਨ੍ਹਾਂ ਨੇ ਆਪਦਾ ਸਭ ਕੁਝ ਖਤਮ ਕਰ ਲਿਆ, ਉਹ ਵਿਚਾਰੇ ਸਾਰੇ ਰੁਲਦੇ ਫਿਰਦੇ ਆ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ।
ਮੇਰੇ ਸਾਥੀ ਹੈ ਸੀਡ ਫਾਰਮ ਦੇ ਮੁੰਡੇ, ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹਨਾਂ ਦੇ ਪੈਰਾਂ 'ਚ ਚੱਪਲਾਂ ਵੀ ਨਹੀਂ ਹੁੰਦੀਆਂ ਵਿਚਾਰੇ, ਇੰਨੇ ਗਰੀਬ ਘਰਾਂ 'ਚੋਂ, ਸਿਰ ਤੇ ਛੱਤ ਨਹੀਂ ਹੈਗੀ। ਉਹਨਾਂ ਨੇ ਦਿਨ ਰਾਤ ਇੱਕ ਕੀਤੀ ਮੇਰੇ ਨਾਲ 12 ਸਾਲ ਪਾਰਟੀ ਨੂੰ ਇੱਥੇ ਪਹੁੰਚਾਉਣ, ਤੇ ਅੱਜ ਉਹਨਾਂ ਵਿਚਾਰਿਆਂ ਦੀ ਕੋਈ ਗੱਲ ਨਹੀਂ ਸੁਣਦਾ। ਉਹ ਇਕੱਲੇ ਉਹ ਨਹੀਂ, ਜਿੱਥੇ ਮਰਜ਼ੀ ਸੀਡ ਫਾਰਮ, ਇੱਧਰ ਸੰਤ ਨਗਰ ਵਾਲੇ ਮੁੰਡੇ ਸਾਰੇ ਰੋਂਦੇ ਆ ਵਿਚਾਰੇ, ਆਰਿਆ ਨਗਰ ਵਾਲੇ ਸਾਰੇ ਰੋਂਦੇ ਆ, ਜੀਮਗੜ੍ਹ ਵਾਲੇ ਸਾਰੇ ਰੋਈ ਜਾਂਦੇ ਆ, ਵਰਿਆਮ ਨਗਰ ਵਾਲੇ ਸਾਰੇ ਰੋਈ ਜਾਂਦੇ। ਵਰਕਰਾਂ ਦੀ ਕੋਈ ਸੁਣਨ ਵਾਲਾ ਹੀ ਨਹੀਂ, ਕੋਈ ਨਹੀਂ ਸੁਣਨ ਵਾਲਾ। ਇੱਥੇ ਖਾਲੇ ਪਾਸ ਹੁੰਦੇ ਆ, ਵੱਡੇ ਘਰ ਦੇ ਹੁੰਦੇ ਆ, ਉਹ ਜਦੋਂ ਕਹਿੰਦੇ ਆ ਪਾਸ ਹੋ ਜਾਂਦੇ ਆ। ਕੋਈ ਕੰਮ ਹੁੰਦਾ ਵੱਡੇ ਘਰ ਦਾ, ਅਸੀਂ SHO ਸਾਹਿਬ ਨੂੰ ਕਹਿੰਦੇ ਆ, ਉਹਨਾਂ ਦਾ ਫੋਨ DGP ਤੋਂ ਆਉਂਦਾ। ਮੈਂ ਕਿੰਨੀ ਵਾਰੀ ਸ਼ਿਕਾਇਤ ਕੀਤੀ ਵੀ ਰੋਕੋ ਭਾਈ, ਸਰਕਾਰ ਆਪਣੀ ਹੈ, ਇੰਟਰਫੇਰੈਂਸ ਉਹਨਾਂ ਦੀ ਚੱਲੀ ਜਾਂਦੀ, ਕੋਈ ਰੋਕਣ ਵਾਲਾ ਹੀ ਨਹੀਂ। ਸ਼ਰੇਆਮ ਧੱਕੇਸ਼ਾਹੀ ਚੱਲ ਰਹੀ ਹੈ ਉਹਨਾਂ ਦਾ। ਮੈਨੂੰ ਇਹ ਲੱਗਦਾ ਸਰਕਾਰ ਬਦਲੀ ਨਹੀਂ, ਰਾਜ ਉਹਨਾਂ ਦਾ ਚੱਲ ਰਿਹਾ। ਤਾਂ ਅੱਕ ਕੇ ਦੁਖੀ ਹੋ ਕੇ ਅੱਜ ਰਿਜ਼ਾਈਨ ਦਿੱਤਾ, ਮੈਂ ਆਪਦੇ ਕਰਕੇ ਨਹੀਂ ਦਿੱਤਾ। ਦੂਜੀ ਗੱਲ, ਕੱਲਾ ਨਿੱਜੀ ਚੀਜ਼ਾਂ ਨੂੰ ਛੱਡ ਦਿਓ, ਮੈਨੂੰ ਵੀ ਛੱਡ ਦਿਓ, ਨਿੱਜੀ ਤੌਰ ਤੇ ਛੱਡ ਦਿਓ, ਮੇਰੇ ਨਾਲ ਜੋ ਕੀਤੀ ਕੀਤੀ, ਕੋਈ ਗੱਲ ਨਹੀਂ, ਪਰਮਾਤਮਾ ਇਹਨਾਂ ਦਾ ਭਲਾ ਕਰੇ, ਕੋਈ ਗੱਲ ਨਹੀਂ। ਪਰ ਤੁਸੀਂ ਇਸ ਗੱਲ ਤੇ ਆਓ, ਸਾਡੇ ਸ਼ਹਿਰ 'ਚ ਅੰਮ੍ਰਿਤ ਯੋਜਨਾ ਦੇ ਪ੍ਰੋਜੈਕਟ 'ਚ ਜਿੰਨੀਆਂ ਗਲੀਆਂ 35 67 ਗਲੀਆਂ ਪੈਂਡਿੰਗ ਸੀ, ਉਹ 67 ਗਲੀਆਂ ਬਣਾਉਣ ਵਾਸਤੇ ਮੇਰੇ ਕੋਲ ਉਹ ਮੈਂ ਜਿਹੜੀਆਂ ਚਿੱਠੀਆਂ ਭੇਜੀਆਂ ਉਹਦਾ ਰਿਕਾਰਡ ਪਿਆ। ਮੈਂ 20 ਵਾਰੀ ਚਿੱਠੀਆਂ ਭੇਜੀਆਂ, ਮੈਂ 20 ਵਾਰੀ ਇਹਨਾਂ ਦੇ OSD ਸਾਹਿਬਾਨਾਂ ਨੂੰ ਮਿਲ ਕੇ ਕਿਹਾ ਵੀ ਸਾਨੂੰ ਭਾਈ ਕੋਈ ਫੰਡ ਦੇ ਦਿਓ, ਸਾਡਾ ਸ਼ਹਿਰ ਪੱਟਿਆ ਪਿਆ, ਕੋਈ ਚਾਰ ਇੱਟਾਂ ਲਵਾ ਦਿਓ, ਅਸੀਂ ਲੋਕਾਂ 'ਚ ਜਾਣ ਜੋਗੇ ਹੋ ਜਾਈਏ। ਇਹਨਾਂ ਨੇ ਗੱਲ ਹੀ ਨਹੀਂ ਸੁਣੀ। ਲੋਕ ਸਾਨੂੰ ਕਹਿੰਦੇ ਆ ਵੀ ਤੁਸੀਂ ਕਹਿੰਦੇ ਸੀ ਗਲੀਆਂ ਬਣਾ ਦਿਆਂਗੇ, ਆਹ ਕਰ ਦਿਆਂਗੇ, ਤਾਂ ਸਾਨੂੰ ਵੋਟਾਂ ਪਾਓ। ਦੱਸੋ ਕਿਹੜੇ ਮੂੰਹ ਨਾਲ ਜਾਈਏ? ਕੋਈ ਉਹਦੇ ਵਾਸਤੇ ਗ੍ਰਾਂਟ ਨਹੀਂ ਦਿੱਤੀ। ਨਗਰ ਨਿਗਮ 'ਚ ਜਲੂਸ ਨਿਕਲਿਆ ਪਿਆ। ਮੈਂ ਚਲੋ ਇਹ ਵੀ ਗੱਲ ਕਰਦਾ, MLA ਮੁਸਾਫਰ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਅਰੁਣ ਨਾਰੰਗ ਨੇ ਪ੍ਰੈਸ ਕਾਨਫਰੰਸ ਕੀਤੀ ਵੀ ਉੱਥੇ ਘੁਟਾਲਾ ਹੋਇਆ ਜੀ, ਉਹਦੀ ਜਾਂਚ ਕਰਾਓ। ਤੇ ਦੂਜੇ ਪਾਸੇ ਅਗਲੇ ਦਿਨ ਸੰਦੀਪ ਜਾਖੜ ਜੀ ਲਾਈਵ ਹੋ ਕੇ ਕਹਿੰਦੇ ਆ ਵੀ ਕਹਿੰਦੇ ਕਿਹਨੂੰ ਉਹ ਸਰਕਾਰ ਤੁਹਾਡੀ, ਕਰਾ ਲਓ ਜਾਂਚ। ਸਾਡੇ MLA ਨੇ ਵੀ ਕਹਿਤਾ, ਹਲਕਾ ਇੰਚਾਰਜ ਨੇ ਕਹਿਤਾ, ਤੇ ਉਹਨੇ ਤਾਨਾ ਵੀ ਮਾਰਤਾ MLA ਨੇ, ਦੂਜੀ ਪਾਰਟੀ ਦੇ ਨੇ। ਅੱਜ ਤੱਕ ਜਾਂਚ ਨਹੀਂ ਹੋਈ। ਵਿਜੀਲੈਂਸ ਨੂੰ ਅੰਮ੍ਰਿਤ ਯੋਜਨਾ ਵਾਲੀਆਂ ਫਾਈਲਾਂ ਦੇ ਦੇ ਕੇ ਮੈਂ ਮਰ ਗਿਆ। ਸਾਰਿਆਂ ਨੂੰ ਕਹਿਤਾ ਵੀ ਇਹਦੀ ਜਾਂਚ ਕਰਾਓ ਜੀ। 700 ਕਰੋੜ ਦਾ ਪ੍ਰੋਜੈਕਟ ਸੀ, ਸਾਰਾ ਛਕ ਗਏ। ਆਪਦੀਆਂ ਨਿੱਜੀ ਕਲੋਨੀਆਂ ਨੂੰ ਦੋ ਦੋ ਪਾਈਪਾਂ ਪਾ ਲਈਆਂ, ਇੱਕ ਮਗਰੋਂ ਦੀ, ਇੱਕ ਅੱਗੋਂ ਦੀ, ਸੀਵਰੇਜ ਦੀ ਤੇ ਵਾਟਰ ਸਪਲਾਈ ਦੀ, ਤੇ ਜਿਹੜੀਆਂ ਸ਼ਹਿਰ ਨੂੰ ਪਾਉਣੀਆਂ ਸੀ ਉਹ ਤਾਂ ਪਾਈ ਕੋਈ ਨਹੀਂ। ਜਦੋਂ ਉਹਦੀ ਗੱਲ ਕਰਦੇ ਆ, ਜਦੋਂ ਉੱਥੇ ਫਾਈਲ ਜਾਂਦੀ, ਪਤਾ ਨਹੀਂ ਕਿਹੜੇ ਕੂੜੇ ਦੇ ਢੇਰ 'ਚ ਸੁੱਟ ਦਿੰਦੇ। ਜਦੋਂ ਵੱਡੇ ਘਰਾਂ ਦਾ ਨਾਂ ਆਉਂਦਾ, ਜਿਨ੍ਹਾਂ ਖਿਲਾਫ ਅਸੀਂ ਚੋਣਾਂ ਲੜੀਆਂ, ਉੱਥੇ ਜਾ ਕੇ ਸਾਰੀਆਂ ਫਾਈਲਾਂ ਥੱਲੇ ਸੁੱਟ ਦਿੰਦੇ ਆ ਪਾੜ ਕੇ। ਦੱਸੋ ਕਿਹੜੇ ਕਿਹੜੇ ਮੂੰਹ ਨਾਲ ਅਸੀਂ ਇੱਥੇ ਲੋਕਾਂ 'ਚ ਜਾਈਏ, ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟਾਂ ਮੰਗੀਏ, ਜਦੋਂ ਇਹਨਾਂ ਤੇ ਅਸਰ ਹੀ ਕੋਈ ਨਹੀਂ? ਰਲ ਮਿਲ ਕੇ ਤੁਸੀਂ ਸਰਕਾਰ ਚਲਾਉਣੀ, ਚਲਾ ਲਓ ਭਾਈ, ਸਾਡੀ ਬਲੀ ਨਾ ਦਿਓ ਆਮ ਘਰਾਂ ਦੇ ਧੀਆਂ ਪੁੱਤਾਂ ਦੀ, ਸਾਡੀਆਂ ਕੁਰਬਾਨੀਆਂ ਨਾ ਦਵਾਓ। ਸਾਨੂੰ ਕਿਉਂ ਫਸਾਉਣੇ ਹੋ ਵਿੱਚ? ਉਹ ਵੱਡੇ ਘਰਾਂ ਨਾਲ ਲੜਾਈ ਹੈ, ਤੁਸੀਂ ਸਾਨੂੰ ਵਿੱਚ ਉਲਝਾ ਕੇ ਆਪ ਤੁਸੀਂ ਨਜ਼ਾਰੇ ਲਈ ਜਾਂਦੇ ਹੋ, ਸਾਨੂੰ ਤੁਸੀਂ ਵਿੱਚ ਉਲਝਾ ਰੱਖਿਆ। ਸਾਡੀ ਕੋਈ ਗੱਲ ਨਹੀਂ ਸੁਣਦਾ, ਲੋਕ ਸਾਨੂੰ ਉਲਾਂਭੇ ਦਿੰਦੇ ਆ। ਇੱਕ ਕੰਮ ਨਹੀਂ ਹੋਇਆ, 2.5 ਸਾਲ ਹੋ ਗਏ, ਇੱਕ ਕੰਮ ਨਹੀਂ ਹੋਇਆ।
2.5 ਸਾਲਾਂ 'ਚ ਪੰਜ ਪੰਚਾਇਤਾਂ ਹੈ, ਅਜੀਤ ਨਗਰ ਦੀਆਂ, ਸੀਡ ਫਾਰਮ ਦੀਆਂ, ਸਰਾਭਾ ਨਗਰ ਦੀਆਂ, ਪੰਜਾਂ ਪੰਚਾਇਤਾਂ ਦੇ ਕੰਮ ਬੰਦ ਕੀਤਿਆਂ ਨੂੰ ਅੱਜ 2.5 ਸਾਲ ਹੋ ਗਏ। ਮੈਂ ਰੋ ਰੋ ਮਰ ਗਿਆ, ਮੈਂ ਪੰਚਾਇਤੀ ਰਾਜ ਸੈਕਟਰੀ ਨੂੰ ਕਹਿ ਕਹਿ ਮਰ ਗਿਆ, ਮੈਂ ਸੀਐਮ ਆਫਿਸ ਤੋਂ ਫੋਨ ਕਰਾ ਲਿਆ, ਮੈਂ ਹਰ ਜਗ੍ਹਾ ਤੋਂ ਕਰਾ ਲਿਆ ਵੀ ਭਾਈ ਉਹ ਜਿਹੜਾ ਕੰਮ ਬੰਦ ਕੀਤਾ ਉਹਨੂੰ ਸ਼ੁਰੂ ਕਰਾ ਦਿਓ। 2.5 ਸਾਲਾਂ 'ਚ ਉਹ ਜਿਹੜਾ ਉੱਥੇ ਕੰਮ ਬੰਦ ਕੀਤਾ ਉਹ ਨਹੀਂ ਸ਼ੁਰੂ ਹੋਇਆ। ਕਹਿੰਦੇ ਕੰਪਲੇਂਟ ਹੈ ਵੀ ਇਹ ਜਗ੍ਹਾ ਸਰਕਾਰ ਦੀ ਹੈ, ਇੱਥੇ ਕੰਮ ਨਹੀਂ ਹੋ ਸਕਦਾ। ਤੇ ਜਿਹੜਾ 70 75 ਸਾਲਾਂ 'ਚ ਦੂਜੀਆਂ ਸਰਕਾਰਾਂ ਨੇ ਕਰਾਇਆ, ਫਿਰ ਉਹਨਾਂ ਨੂੰ ਉਜਾੜ ਦਈਏ ਆਪਾਂ 10-20 ਹਜ਼ਾਰ ਦੀ ਆਬਾਦੀ ਨੂੰ, ਉਹਨਾਂ ਨੂੰ ਕਹੀਏ ਵੀ ਇੱਥੋਂ ਘਰ ਘੁਰ ਪੱਟ ਕੇ ਲੈ ਜਾਓ, ਇੱਥੇ ਕੁਝ ਨਹੀਂ ਹੋਣਾ। ਮਤਲਬ ਇੰਨੇ ਮਾੜੇ ਹਾਲਾਤ ਕਰ ਰੱਖੇ, ਕੋਈ ਸੁਣਨ ਵਾਲਾ ਹੀ ਹੈ ਨਹੀਂ। ਕਿਹਨੂੰ ਕਹੀਏ ਦੱਸੋ? ਕੋਈ ਪਾਰਟੀ ਦੇ ਵਿੱਚ ਕੋਈ ਮੈਨੂੰ ਇੱਕ ਬੰਦਾ ਦੱਸ ਦੇਣ ਵੀ ਕੋਈ ਸੁਣਨ ਵਾਲਾ। ਕਿਸੇ ਐਮਐਲਏ ਨੂੰ ਕਹਿ ਦੋ, ਉਹਦੀ ਕੋਈ ਨਹੀਂ ਸੁਣਦਾ, ਮੰਤਰੀ ਨੂੰ ਕਹਿ ਦੋ, ਉਹਦੀ ਕੋਈ ਨਹੀਂ ਸੁਣਦਾ, ਉੱਤੇ ਕਹਿ ਦਿਓ, ਕਿਸੇ ਦੀ ਸੁਣਵਾਈ ਕੋਈ ਨਹੀਂ। ਤਾਂ ਭਾਈ ਮਜਬੂਰੀ ਹੈ, ਛੱਡਣਾ ਹੀ ਪੈਣਾ ਹੈ, ਕਿਉਂਕਿ ਜਿਹੜਾ ਕੁਝ ਕਹਿ ਕੇ ਆਏ ਸੀ ਉਹ ਅਸੀਂ ਕਰ ਨਹੀਂ ਪਾ ਰਹੇ, ਤਾਂ ਸਾਨੂੰ ਸ਼ਰਮ ਆਉਂਦੀ ਹੈ। ਅਸੀਂ ਨੌਜਵਾਨ ਪੜ੍ਹੇ ਲਿਖੇ ਮੁੰਡੇ ਇਸ ਕਰਕੇ ਨਹੀਂ ਲੱਗੇ ਸੀ ਵੀ ਅਸੀਂ ਲਕੀਰ ਦੇ ਫਕੀਰ ਹੈ ਵੀ ਅਸੀਂ ਉਸੇ ਪਾਸੇ ਤੁਰੇ ਫਿਰਾਂਗੇ। ਨਹੀਂ, ਅਸੀਂ ਲੋਕਾਂ ਦੇ ਸੇਵਾਦਾਰ ਹਾਂ, ਅਸੀਂ ਲੋਕਾਂ ਵਾਸਤੇ ਲੱਗੇ ਸੀ। ਜੇ ਤੁਸੀਂ ਨਹੀਂ ਕਰੋਗੇ ਕੋਈ ਗੱਲ ਨਹੀਂ, ਅੱਗੇ ਅਸੀਂ ਉਹਨਾਂ ਖਿਲਾਫ ਲੜਦੇ ਰਹੇ ਹਾਂ 8-10 ਸਾਲ, ਹੁਣ ਤੁਹਾਡੇ ਖਿਲਾਫ ਲੜ ਲਾਂਗੇ। ਅੱਗੇ ਉਹਨਾਂ ਤੋਂ ਡਰਦੇ ਸੀ ਉਹ ਸਾਡੇ ਤੇ ਪਰਚਾ ਨਾ ਕਰਾ ਦੇਣ, ਠੀਕ ਹੈ, ਹੁਣ ਤੁਹਾਡੇ ਤੋਂ ਸਹੀ ਵੀ ਤੁਸੀਂ ਨਾ ਕਰਾ ਦਿਓ, ਕਰਾ ਲਓ ਪਰਚੇ ਭਾਈ, ਪਰ ਅਸੀਂ ਹੁਣ ਬੋਲਾਂਗੇ, ਚੁੱਪ ਨਹੀਂ ਰਵਾਂਗੇ। ਨਾ ਮੈਂ ਇੱਥੇ ਹਲਕੇ 'ਚ ਰੇਤਾ ਵਿਕਣ ਦੇਣਾ ਹੈ, ਫਾਜ਼ਿਲਕਾ 'ਚ ਜਿੰਨਾ ਰੇਤਾ ਵਿਕਦਾ 2 ਨੰਬਰ ਦਾ ਮੈਂ ਵਿਕਣ ਨਹੀਂ ਦੇਣਾ। ਜਿੰਨਾ ਇੱਥੇ ਚਿੱਟਾ ਵਿਕਦਾ, ਕੌਣ ਕੌਣ ਵੇਚਦਾ ਮੈਨੂੰ ਸਭ ਪਤਾ ਹੈ। ਮੈਂ ਬਾਈ ਨੇਮ ਕਿੰਨੀ ਵਾਰੀ ਦੱਸਿਆ, ਉਹ ਬੰਦੇ ਅੱਜ ਵੀ ਵੇਚੀ ਜਾਂਦੇ, ਮੈਂ ਉਹ ਵਿਕਣ ਨਹੀਂ ਦੇਣਾ। ਸੱਟੇ ਵਾਲਿਆਂ ਨਾਲ ਸਾਡੇ ਜਿਹੜੇ ਜ਼ਿੰਮੇਵਾਰ ਲਾਏ ਆ, ਉਹਨਾਂ ਦੇ ਨਾਲ ਜਿਹੜੇ ਕਰਿੰਦੇ ਆ, ਉਹਨਾਂ ਨੇ ਸਾਂਢਾਂ ਗਾਂਢਾਂ ਪਾ ਰੱਖੀਆਂ, ਉਹ ਮੈਂ ਹੋਣ ਨਹੀਂ ਦੇਣਾ। ਹੁਣ ਇਹ ਸਾਰਾ ਬੰਦ ਕਰਾਵਾਂਗਾ। ਆੜ੍ਹਤੀ ਐਸੋਸੀਏਸ਼ਨ 'ਚ ਗੱਟਿਆਂ ਦੇ ਪੈਸੇ ਲਈ ਜਾਂਦੇ ਆ, ਟਰੱਕਾਂ ਤੇ ਲੱਦਣ ਵਾਸਤੇ 4 ਰੁਪਏ ਗੱਟਾ, ਇਹ ਕੋਈ ਗੱਲਾਂ ਹੈ? ਸਾਰਾ ਕੁਝ ਸ਼ਰੇਆਮ ਹੁੰਦਾ ਰਿਹਾ। ਆੜ੍ਹਤੀ ਆ ਕੇ ਰੋਂਦੇ ਆ ਵਿਚਾਰੇ ਵੀ ਬਾਈ ਕੋਈ ਸੁਣਨ ਵਾਲਾ ਕੋਈ ਨਹੀਂ, ਅਸੀਂ ਉੱਜੜ ਗਏ। ਇੰਨੇ ਮਾੜੇ ਹਾਲਾਤ ਇਹਨਾਂ ਨੇ ਕਰ ਰੱਖੇ ਆ। ਤੇ ਜਿਨ੍ਹਾਂ ਨੇ ਚੋਰ ਬਜ਼ਾਰੀਆਂ ਠੱਗੀਆਂ ਕਰ ਰੱਖੀਆਂ, ਉਹਨਾਂ ਨੂੰ ਤਾਂ ਉੱਪਰ ਵਾਲੇ ਕਹਿੰਦੇ ਆ ਜੀ ਇਹ ਬੜੇ ਵਧੀਆ ਸਾਫ਼ ਸੁਥਰੇ ਆ। ਤੇ ਮੇਰੇ ਵਰਗਾ ਇੱਕ ਗਰੀਬ ਘਰ ਦਾ ਬੱਚਾ ਜਿਹਨੇ 12 ਸਾਲ ਆਪਦਾ ਇਹਨਾਂ ਪਿੱਛੇ ਘਰ ਫੂਕਿਆ, ਉਹਨੂੰ ਕਹਿੰਦੇ ਇਹ ਚੋਰ ਹੈ ਜੀ, ਸਾਰਾ ਕੁਝ ਲੁੱਟ ਕੇ ਖਾ ਗਿਆ। ਮੈਨੂੰ ਦੱਸੋ ਮੈਂ ਕੀ ਲੁੱਟ ਕੇ ਖਾ ਗਿਆ? ਕੋਈ ਬੰਦਾ, ਮੈਂ ਅੱਜ ਫਿਰ ਤੁਹਾਡੇ ਚੈਨਲ ਦੇ ਮਾਧਿਅਮ ਅੱਜ ਮੈਂ ਰਿਜ਼ਾਈਨ ਵੀ ਦੇਤਾ, ਮੈਂ ਕਿੰਨੀ ਵਾਰੀ ਸਟੇਜਾਂ ਤੇ ਕਿਹਾ, ਅੱਜ ਫਿਰ ਕਹਿਣਾ ਵੀ ਕੋਈ ਬੰਦਾ ਸਾਬਤ ਕਰੇ ਮੈਂ ਕਿਸੇ ਤੋਂ ਇੱਕ ਪੰਜੀ ਵੀ ਲਈ ਹੈ। ਮੇਰੀ ਇਮਾਨਦਾਰੀ ਹੈ, ਮੈਂ ਠੋਕ ਕੇ ਕਹਿਣਾ ਹਰ ਜਗ੍ਹਾ ਤੇ, ਜਿੰਨੇ ਤਹਿਸੀਲਦਾਰ ਮੇਰੇ 1.5 ਸਾਲ ਦੇ ਵਿੱਚ ਰਹੇ ਆ ਇੱਥੇ ਖੂਈਆਂ ਤੇ ਅਬੋਹਰ, ਜਿੰਨੇ ਐਸਐਚਓ ਰਹੇ ਆ, ਜਿੰਨੇ ਡਿਪਟੀ ਰਹੇ ਆ, ਜਿੰਨੇ ਡੀਸੀਜ਼ ਰਹੇ ਆ, ਜਿੰਨੇ ਐਸਐਸਪੀਜ਼ ਰਹੇ ਆ, ਮੈਂ ਪਾਰਟੀ ਨੂੰ ਥੱਲੋਂ ਲੈ ਕੇ ਉੱਪਰੋਂ ਤੱਕ ਬੇਨਤੀ ਕਰਦਾ ਵੀ ਇੱਕ ਬੰਦਾ ਕਹਿ ਦੇਵੇ ਵੀ ਦੀਪ ਕੰਬੋਜ ਨੇ ਸਾਡੇ ਤੋਂ ਕਦੇ ਚਾਹ ਵੀ ਪੀਤੀ ਹੈ, ਮੈਂ ਇਹਨਾਂ ਦਾ ਦੇਣਦਾਰ ਹਾਂ, ਪੈਸੇ ਲੈਣ ਦੇਣ ਦੀ ਗੱਲ ਤਾਂ ਬਹੁਤ ਦੂਰ ਦੀ ਹੈ। ਤੇ ਮੈਂ ਦੱਸ ਦਿੰਦਾ ਜਿਨ੍ਹਾਂ ਦੇ ਕਹਿਣ ਤੇ ਇਹਨਾਂ ਨੇ ਆਹ ਸਾਰਾ ਕੁਝ ਕੀਤਾ ਹੈ, ਕਿਹੜੇ ਡਿਪਟੀ ਤੋਂ ਕਿੰਨੇ ਪੈਸੇ ਲੈਂਦੇ ਆ ਤੇ ਕਿਹਦੇ ਤੋਂ ਕਿੰਨੇ ਪੈਸੇ ਲੈਂਦੇ।
ਸਾਰਾ ਇਹਨਾਂ ਨੇ ਮਤਲਬ ਬੁਰਾ ਹਾਲ ਕਰਕੇ ਰੱਖਤਾ। ਦੂਜੀਆਂ ਪਾਰਟੀਆਂ 'ਚੋਂ ਆਏ ਸੀ, ਇਹਨਾਂ ਨੇ ਸਾਰਾ ਕਲਚਰ ਉਹੀ ਚਲਾ ਲਿਆ। ਵਰਕਰ ਵਿਚਾਰੇ ਰੋਈ ਜਾਂਦੇ ਆ, ਜਿੱਥੇ ਮਰਜ਼ੀ ਫਾਜ਼ਿਲਕਾ ਦੇਖ ਲਓ, ਅਬੋਹਰ ਦੇਖ ਲਓ, ਜਲਾਲਾਬਾਦ ਦੇਖ ਲਓ, ਬੱਲੂਆਣੇ ਦੇਖ ਲਓ, ਵਰਕਰਾਂ ਦੀ ਸੁਣਨ ਵਾਲਾ ਹੀ ਕੋਈ ਨਹੀਂ। ਇਹਨਾਂ ਦਾ ਜੋ ਦਿਲ ਕਰਦਾ ਕਰੀ ਜਾਂਦੇ ਆ। ਤਾਂ ਬਹੁਤ ਮਾੜੇ ਹਾਲਾਤ ਕਰ ਦਿੱਤੇ ਹੈ। ਅੱਜ ਅੱਕ ਕੇ ਥੱਕ ਕੇ ਅਸਤੀਫਾ ਦਿੱਤਾ ਹੈ, ਦੇਣਾ ਵੀ ਬਣਦਾ ਸੀ, ਕਿਉਂਕਿ ਜਦੋਂ ਕੋਈ ਕੰਮ ਹੀ ਨਹੀਂ ਕਰਨਾ ਤਾਂ ਅਸੀਂ ਜਲਾਲਤ ਕਿਉਂ ਝੱਲੀਏ, ਅਸੀਂ ਵਿੱਚ ਕਿਉਂ ਪਿਸੀਏ? ਤਾਂ ਸਾਡੀ ਵੀ ਫਰੀਡਮ ਆਫ ਰਾਈਟ ਹੈ ਬਿਲਕੁਲ। ਸਾਰੇ ਅਹੁਦਾ ਤਾਂ ਚਲੋ ਇਹਨਾਂ ਨੇ ਕੋਈ ਦਿੱਤਾ ਹੀ ਕੋਈ ਨਹੀਂ, ਧੰਨਵਾਦ ਇਹਨਾਂ ਦਾ। ਜਿਹੜੀ ਮੈਂਬਰਸ਼ਿਪ ਸੀ ਮੁੱਢਲੀ, ਉਹਦੇ ਤੋਂ ਵੀ ਅੱਜ ਰਿਜ਼ਾਈਨ ਦਿੰਦਾ ਤੇ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਹੁਣ ਇਹ ਅਹਿਸਾਨ ਜਤਾਉਣਗੇ ਵੀ ਇੱਕ ਆਮ ਘਰ ਦੇ ਬੱਚੇ ਨੂੰ ਅਸੀਂ ਟਿਕਟ ਦਿੱਤੀ ਹੈ। ਚਲੋ ਭਾਈ, ਤੁਹਾਡਾ ਧੰਨਵਾਦ, ਤੁਸੀਂ ਦਿੱਤੀ ਹੈ, ਪਰ ਉਹਦੇ ਨਾਲ ਉਹ ਵੀ ਕੰਪੇਅਰ ਕਰ ਲਿਓ ਵੀ ਜਦੋਂ ਜ਼ਿੰਦਗੀ 'ਚ ਕੁਝ ਬਣਨ ਦਾ ਟਾਈਮ ਸੀ ਨਾ, ਮੈਂ ਬੀਟੈਕ ਐਮਟੈਕ ਹਾਂ ਇਲੈਕਟ੍ਰੀਕਲ 'ਚ, ਜਦੋਂ ਜ਼ਿੰਦਗੀ 'ਚ ਕੁਝ ਬਣਨ ਦਾ ਟਾਈਮ ਸੀ ਤਾਂ 12 ਸਾਲ ਆਪਦੀ ਜ਼ਿੰਦਗੀ ਦੇ ਤੁਹਾਨੂੰ ਦਿੱਤੇ ਆ ਬੜੇ ਇੰਪੋਰਟੈਂਟ, ਜਦੋਂ ਕੁਝ ਬਣਨ ਦਾ ਟਾਈਮ ਸੀ। ਤਾਂ ਠੀਕ ਹੈ, ਤੁਸੀਂ ਆਪਦਾ ਅਹਿਸਾਨ ਮੈਨੂੰ ਪਤਾ ਉਹ ਜਤਾਓਗੇ, ਕੋਈ ਗੱਲ ਨਹੀਂ, ਤੁਹਾਡਾ ਧੰਨਵਾਦ, ਤੁਸੀਂ ਟਿਕਟ ਦਿੱਤੀ, ਮੈਂ ਉਹ ਬਿਲਕੁਲ ਉਹਨੂੰ ਮੰਨਦਾ।
ਦੀਪ ਜੀ, ਕਿਹੜੀ ਪਾਰਟੀ ਦੇ ਵਿੱਚ ਤੁਸੀਂ ਜਾਓਗੇ ਜਾਂ ਕੁਝ ਮਤਲਬ ਅਲੱਗ ਹਟ ਕੇ ਕਰੋਗੇ?
ਨਹੀਂ, ਮੈਂ ਕਿਸੇ ਪਾਰਟੀ 'ਚ ਨਹੀਂ ਜਾਣਾ ਜੀ।
ਠੀਕ ਹੈ।
ਆਪ ਦਾ ਅਸੀਂ ਸੰਗਠਨ ਬਣਾਵਾਂਗੇ, 1 ਨਵੰਬਰ ਨੂੰ ਨਵੇਂ ਦਫ਼ਤਰ ਦਾ ਉਦਘਾਟਨ ਕਰਾਂਗੇ। ਆਪਦੇ ਜਿੰਨੇ ਮੇਰੇ ਵੀਰ ਭੈਣਾਂ ਭਰਾ ਸਾਰੇ ਸਾਡੇ ਨਾਲ ਜੁੜੇ ਹੈ, ਸਾਡੀ ਸਾਰੀ ਟੀਮ ਹੈ, ਸਾਰਿਆਂ ਨੂੰ ਇਕੱਠਾ ਕਰਾਂਗਾ। 1 ਨਵੰਬਰ ਨੂੰ ਦਫ਼ਤਰ ਦਾ ਉਦਘਾਟਨ ਕਰਾਂਗੇ। 1 ਨੂੰ ਵੀ ਕਰ ਸਕਦੇ ਹਾਂ ਜਾਂ ਜੇ ਗਰਮੀ ਜ਼ਿਆਦਾ ਰਹੀ ਤਾਂ ਫਿਰ 5-10 ਦਿਨ, 15 ਦਿਨ ਅਸੀਂ ਲੇਟ ਵੀ ਕਰ ਸਕਦੇ ਹਾਂ। ਤਾਂ ਇੱਕ ਮਤਲਬ ਨਵੰਬਰ ਦੇ ਵਿੱਚ ਵਿੱਚ ਅਸੀਂ ਆਫਿਸ ਦਾ ਉਦਘਾਟਨ ਦੁਬਾਰਾ ਕਰਾਂਗੇ, ਨਵਾਂ ਦਫ਼ਤਰ ਖੋਲਾਂਗੇ, ਆਪ ਦੀ ਟੀਮ ਬਣਾਵਾਂਗੇ ਤੇ ਆਪ ਦੇ ਲੈਵਲ ਤੇ ਲੋਕਾਂ ਦੀ ਲੜਾਈ ਲੜਾਂਗੇ। ਮੈਂ ਇੱਕ ਗੱਲ ਕਲੀਅਰ ਕਰ ਦੇਣਾ ਵੀ ਇਹਦਾ ਮਤਲਬ ਇਹ ਨਹੀਂ ਵੀ ਰਿਜ਼ਾਈਨ ਦਿੱਤਾ ਤੇ ਸਾਰਾ ਕੰਮ ਛੱਡਤਾ, ਨਹੀਂ। ਜਦੋਂ ਅਸੀਂ ਪਹਿਲਾਂ ਲੱਗੇ ਸੀ ਤਾਂ ਦਰੀ ਲੈ ਕੇ ਆਏ ਸੀ, ਅੱਜ ਵੀ ਦਰੀ ਉਹ ਧੋ ਕੇ ਮੈਂ ਗੱਡੀ 'ਚ ਰੱਖ ਲਈ ਹੈ। ਅੱਜ ਤੋਂ ਬਾਅਦ ਜਿੱਥੇ ਵੀ ਸਾਡੇ ਵੀਰ ਭੈਣਾਂ ਨਾਲ ਭਰਾਵਾਂ ਨਾਲ ਧੱਕਾ ਹੋਊਗਾ ਤਾਂ ਸੱਤਾ ਨੂੰ ਸਵਾਲ ਜ਼ਰੂਰ ਹੋਣਗੇ। ਅੱਗੇ ਨਹੀਂ ਹੁੰਦੇ ਸੀ ਕਿਉਂਕਿ ਵਿਰੋਧੀ ਧਿਰ ਬੋਲਦੀ ਨਹੀਂ ਸੀ, ਕੋਈ ਆਈ ਨਹੀਂ ਸੀ। ਅੱਜ ਤੋਂ ਬਾਅਦ ਇਹਨਾਂ ਨੂੰ ਸਵਾਲ ਹੋਣਗੇ, ਸੱਤਾ ਨੂੰ ਦੱਸਣਾ ਪਊਗਾ, ਜਵਾਬ ਦੇਣਾ ਪਊਗਾ ਵੀ ਜੋ ਤੁਸੀਂ ਕਰ ਰਹੇ ਹੋ ਠੀਕ ਹੈ, ਤਾਂ ਹਰ ਇੱਕ ਗੱਲ ਦਾ ਅੱਜ ਤੋਂ ਬਾਅਦ ਜਵਾਬ ਦੇਣਾ ਪਊਗਾ। ਉਹ ਅਸੀਂ ਮੰਗਾਂਗੇ
ਦੀਪ ਜੀ, 1 ਨਵੰਬਰ ਨੂੰ ਉਦਘਾਟਨ ਕਰ ਰਹੇ ਹੋ, 4 ਮਹੀਨੇ ਕਿੱਥੇ ਰਹੋਗੇ ਤੁਸੀਂ? ਜੁਲਾਈ ਮਹੀਨਾ ਚੱਲ ਰਿਹਾ।
ਹਾਂਜੀ।
1 ਨਵੰਬਰ ਨੂੰ ਉਦਘਾਟਨ ਕਰ ਰਹੇ ਹੋ, 2-3 ਮਹੀਨੇ ਕਿੱਥੇ ਰਹੋਗੇ? ਜੁਲਾਈ ਮਹੀਨਾ ਹੈ।
ਹਾਂ, ਬਹੁਤ ਸਾਰੀਆਂ ਚੀਜ਼ਾਂ ਆਪਦੇ ਕੰਮ ਧੰਦੇ ਆ।
ਦੀਪ ਜੀ, ਦੀਪ ਜੀ, ਇੱਕ ਹੋਰ ਸਵਾਲ ਹੈ ਮੇਰਾ। ਤੁਸੀਂ ਪਾਰਟੀ ਦੇ ਵਿੱਚ ਕੀ ਸੋਚ ਕੇ ਆਏ ਸੀ, ਕੀ ਸੋਚ ਕੇ ਮਤਲਬ ਟਿਕਟ ਲੜੀ ਸੀ, ਤੁਸੀਂ ਚੁਣਾਵ ਲੜਿਆ ਸੀ, ਤੇ ਹੁਣ ਕੀ ਮਤਲਬ ਤੁਹਾਨੂੰ ਇਹੋ ਜਿਹਾ ਮਹਿਸੂਸ ਹੋ ਰਿਹਾ, ਤੁਸੀਂ ਟਿਕਟ ਮਤਲਬ ਪਾਰਟੀ ਵੀ ਛੱਡ ਰਹੇ ਹੋ?
ਨਹੀਂ, ਦੇਖੋ ਗੱਲ ਇਹ ਹੈ ਕਿ ਜਦੋਂ ਅਸੀਂ ਲੱਗੇ ਸੀ, ਮੈਂ ਤੁਹਾਨੂੰ ਮੋਟਾ ਮੋਟਾ ਦੱਸਿਆ, ਸਾਡਾ ਸਾਰੀਆਂ ਗਲੀਆਂ ਪੱਟੀਆਂ ਪਈਆਂ, 67 ਗਲੀਆਂ ਪੱਟੀਆਂ, 33 ਕਰੋੜ ਦਾ ਬਣਾ ਕੇ ਭੇਜਿਆ। ਐਡਾ ਵੱਡਾ ਸਾਡਾ ਸ਼ਹਿਰ ਆ, ਅਸੀਂ ਕਿੰਨਾ ਟੈਕਸ ਕਲੈਕਟ ਕਰਕੇ ਦਿੰਦੇ ਹਾਂ, ਐਡਾ ਵੱਡਾ ਸਾਡਾ ਸ਼ਹਿਰ ਹੈ, ਸਾਰੇ ਬਿਜ਼ਨਸਮੈਨ ਬੰਦੇ, ਐਡਾ ਕਾਰੋਬਾਰ ਆ ਸਾਡੇ ਸ਼ਹਿਰ 'ਚ, ਹਨਾ, ਸਾਰੇ ਵਧੀਆ ਕਾਰੋਬਾਰੀ ਹੈ। ਅਸੀਂ ਇੰਨਾ ਤਾਂ ਟੈਕਸ ਦਿੰਦੇ ਹੋਏ ਕੀ ਸਾਡਾ, ਅਸੀਂ 33 ਕਰੋੜ ਕੋਲੋਂ ਹੀ ਮਾੜੇ ਆ। 2.5 ਸਾਲਾਂ 'ਚ ਸਾਨੂੰ 33 ਕਰੋੜ ਨਹੀਂ ਦਿੱਤਾ ਗਿਆ, ਅਸੀਂ ਸ਼ਹਿਰ ਦੀਆਂ ਗਲੀਆਂ ਬਣਾ ਲਈਏ। ਉਹ ਵਾਟਰ ਵਰਕਸ ਦੀ ਬਿਲਡਿੰਗ ਅਸੀਂ ਬਣਾ ਕੇ ਛੱਡੀ ਹੈ, ਉਹ ਵਾਟਰ ਵਰਕਸ ਨੂੰ ਚਲਾਉਣ ਵਾਸਤੇ ਕਹਿੰਦੇ ਬਿਜਲੀ ਦਾ ਬਿੱਲ ਪੈਂਡਿੰਗ ਹੈ, ਉਹ ਭਰੋਗੇ ਤਾਂ ਚੱਲੂਗਾ, ਅਸੀਂ ਉਹ ਨਹੀਂ ਚਲਾ ਪਾ ਰਹੇ। ਪਿੰਡਾਂ ਦੇ ਕੰਮ ਸਾਰੇ ਉਵੇਂ ਪਏ ਹੈ।
ਜਿਹੜੇ ਜਿਹੜੇ ਕੰਮ ਜਿੱਥੇ ਸੀ ਉੱਥੇ ਹੀ ਪਏ। ਇਟ ਮੀਨ ਮੈਨੂੰ ਐ ਲੱਗਦਾ ਹੈ ਵੀ ਉਹ ਵੱਡੇ ਪਰਿਵਾਰ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜੇ ਕੰਮ ਉਹਨਾਂ ਨੇ ਜਿੱਥੇ ਛੱਡੇ ਸੀ ਉਹ ਸਾਰੇ ਉੱਥੇ ਪਏ ਹੈ ਤੇ ਉਹ ਬੜੇ ਚਾਅ ਨਾਲ ਕਹਿੰਦੇ ਹੈ ਵੀ ਇਹ ਤਾਂ ਕੰਮ ਅਸੀਂ ਕਰਾਏ ਸੀ, ਜਿੱਥੇ ਛੱਡੇ ਉੱਥੇ ਹੀ ਪਏ ਆ, ਅਸੀਂ ਕਰਾਵਾਂਗੇ। ਤਾਂ ਹੁਣ ਉਹਨਾਂ ਨੂੰ 53,000 ਪਈਆਂ ਤੇ ਮੈਨੂੰ ਇਹ ਲੱਗਦਾ ਜੇ ਐਸੇ ਹਿਸਾਬ ਨਾਲ ਉਹਨਾਂ ਨਾਲ ਫਰੈਂਡਲੀ ਮੈਚ ਚੱਲਦਾ ਰਿਹਾ ਤਾਂ ਹੋ ਸਕਦਾ ਉਹ 70,000 ਲੈ ਜਾਣ, ਇਹਦੇ ਵਿੱਚ ਕੋਈ ਸ਼ੱਕ ਹੀ ਨਹੀਂ। ਤਾਂ ਇਸ ਗੱਲ ਕਰਕੇ ਵੀ ਸਾਡੇ ਕੰਮ ਨਹੀਂ ਹੋਏ, ਹੋਰ ਕੋਈ ਲੜਾਈ ਨਹੀਂ, ਕੋਈ ਕੰਮ ਨਹੀਂ ਹੋਇਆ। ਤੇ ਕੰਮ ਤਾਂ ਨਹੀਂ ਹੋਇਆ ਪਰ ਸੁਣਵਾਈ ਵੀ ਕੋਈ ਨਹੀਂ ਹੋਈ। ਤਿੰਨ ਵਾਰੀ ਸੀਐਮ ਸਾਹਿਬ ਅਬੋਹਰ ਆਏ ਹੈ, ਮੇਰੀ ਮੀਟਿੰਗ ਵੀ, ਉਹਨਾਂ ਦੀ ਰੈਲੀ ਵੀ ਮੇਰੇ ਹਲਕੇ 'ਚ, ਸਟੇਜ ਤੇ ਮੈਨੂੰ ਚੜ੍ਹਨ ਨਹੀਂ ਦਿੱਤਾ ਜਾਂਦਾ ਸੀ, ਮੇਰਾ ਨਾਂ ਨਹੀਂ ਲਿਆ ਸਟੇਜ ਦਾ, ਉਹਦੇ ਤੋਂ ਮੇਰਾ ਕੋਈ ਰੌਲਾ ਹੀ ਨਹੀਂ ਸੀ। ਚਲੋ ਇਹ ਮੰਨ ਲਿਆ ਇਹਨਾਂ ਨੇ, ਬਾਅਦ 'ਚ ਕਹਿਤਾ ਵੀ ਇਹਦਾ ਕੋਈ ਇਹਨੇ ਕੁਝ ਗਲਤ ਕੀਤਾ, ਠੀਕ ਹੈ ਮੈਂ ਮੰਨ ਲਿਆ, ਪਰ ਜਦੋਂ ਮੇਰਾ ਕੋਈ ਰੌਲਾ ਹੀ ਨਹੀਂ ਸੀ, ਤਿੰਨ ਵਾਰੀ ਸੀਐਮ ਸਾਹਿਬ ਆਏ ਹੈ, ਤਿੰਨੇ ਵਾਰੀ ਮੈਨੂੰ ਸਟੇਜ ਤੇ ਨਹੀਂ ਚੜ੍ਹਨ ਦਿੱਤਾ, ਉੱਥੇ ਸਾਡਾ ਜ਼ਿਕਰ ਹੀ ਨਹੀਂ ਹੋਇਆ। ਮੈਂ 45,000 ਵੋਟਾਂ ਲਈਆਂ ਸੀ, ਮੇਰਾ ਜ਼ਿਕਰ ਹੀ ਨਹੀਂ ਹੋਇਆ ਕਿਸੇ ਸਟੇਜ ਤੇ। ਦੱਸੋ ਕਿਹੜੇ ਬੜੀ ਮਾਯੂਸੀ ਹੁੰਦੀ ਸੀ, ਰੋਣ ਆਉਂਦਾ ਸੀ ਉੱਥੇ ਖੜ੍ਹ ਕੇ ਵੀ ਜਿਨ੍ਹਾਂ ਪਿੱਛੇ ਅਸੀਂ ਆਪਦੇ 12 ਸਾਲ ਖਰਾਬ ਕੀਤੇ ਐ, ਅਸੀਂ ਬੜੀ ਸੇਵਾ ਭਾਵਨਾ ਨਾਲ ਲੱਗੇ ਸੀ ਵੀ ਅਸੀਂ ਸੁਧਾਰ ਕਰਾਂਗੇ, ਅਸੀਂ ਲੋਕਾਂ ਨੂੰ ਇਨਸਾਫ ਲੈ ਕੇ ਦਿਆਂਗੇ, ਗੁੰਡਾਗਰਦੀ ਖਤਮ ਕਰਾਂਗੇ, ਚੋਰੀਆਂ ਰੋਕਾਂਗੇ, ਕੈਮਰੇ ਲਵਾਵਾਂਗੇ, ਇਹ ਸਾਡੀ ਸੋਚ ਸੀ, ਰੁਕੇ ਹੋਏ ਕੰਮ ਕਰਾਵਾਂਗੇ, ਇਮਾਨਦਾਰੀ ਨਾਲ ਕਰਾਵਾਂਗੇ, ਜਿੰਨਾ ਸਾਡਾ ਸਿਸਟਮ ਖਰਾਬ ਹੋਇਆ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ, ਨਸ਼ੇ ਬੰਦ ਕਰਾਂਗੇ। ਅੱਜ ਰੋਣ ਆਉਂਦਾ ਹੈ, ਮੇਰੇ ਨਾਲ ਹੀ ਚਲੇ ਚੱਲਿਓ, ਮੈਂ ਤੁਹਾਨੂੰ ਕਿੰਨੇ ਹੀ ਇਹੋ ਜਿਹੇ ਪਰਿਵਾਰ ਵਿਖਾ ਦਾਂਗਾ, ਮਾਵਾਂ ਰੋਂਦੀਆਂ ਹੈ, ਉਹਨਾਂ ਦੇ ਪੁੱਤਾਂ ਨੇ ਉਹਨਾਂ ਦੀ ਕਰੋੜ ਕਰੋੜ ਦੀ ਪ੍ਰਾਪਰਟੀ ਰੋੜਤੀ ਤੇ ਸ਼ਰੇਆਮ ਚੱਲੀ ਜਾਂਦਾ, ਸ਼ਰੇਆਮ। ਕੀ ਕਿਸੇ ਨੂੰ ਪਤਾ ਨਹੀਂ? ਜਿੰਨੀ ਦੇਰ ਮੈਂ ਰਿਹਾ ਪੂਰੇ ਐਫਰਟ ਕੀਤੇ, ਜ਼ੋਰ ਲਾਇਆ, ਡਰ ਸੀ। ਅੱਜ ਸਾਰਾ ਸ਼ਹਿਰ ਇਸ ਗੱਲ ਦਾ ਗਵਾਹ ਹੈ, ਕੋਈ ਕਹਿ ਦੇਵੇ ਵੀ ਨਹੀਂ। ਚੋਰੀਆਂ ਤੇ ਰੋਕ ਲਾਈ, ਗੁੰਡਾਗਰਦੀ ਤੇ ਰੋਕ ਲਾਈ ਆ, ਕਾਪਿਆਂ ਗੰਡਾਸਿਆਂ ਵਾਲੇ ਘਰਾਂ 'ਚ ਵਾੜਤੇ ਸੀ। ਆਪਦੇ ਵੱਲੋਂ ਪੂਰੇ ਐਫਰਟ ਕੀਤੇ ਪ੍ਰਸ਼ਾਸਨ ਨਾਲ ਰਲ ਕੇ ਵੀ ਆਪਾਂ ਠੀਕ ਕਰੀਏ, ਪਰ ਹੁਣ ਕੋਈ ਹੈ ਹੀ ਨਹੀਂ। ਇਹੀ ਕਰਨ ਆਏ ਸੀ ਵੀ ਚੰਗਾ ਮਾਹੌਲ ਦਿਆਂਗੇ, ਚੰਗਾ ਲਾਅ ਐਂਡ ਆਰਡਰ ਦਿਆਂਗੇ, ਸੁਧਾਰ ਕਰਾਂਗੇ, ਕੈਮਰੇ ਲਵਾਵਾਂਗੇ, ਗੁੰਡਾਗਰਦੀ ਖਤਮ ਕਰਾਂਗੇ, ਇਸ ਵਾਸਤੇ ਆਏ ਸੀ, ਨਸ਼ੇ ਖਤਮ ਕਰਾਂਗੇ। ਉਹ ਸਾਰਾ ਕੁਝ ਉਹ ਤੋਂ ਵੱਧ ਕੇ ਹੋ ਰਿਹਾ ਹੈ। ਦੱਸੋ ਫਿਰ ਕਿਹੜੇ ਮੂੰਹ ਨਾਲ ਇੱਥੇ ਬੈਠੀਏ? ਇਹਦੇ ਨਾਲੋਂ ਛੱਡਿਆ ਹੀ ਚੰਗਾ, ਘਰੇ ਤਾਂ ਬੈਠਾ।
ਤੁਹਾਨੂੰ ਲੱਗਦਾ ਹੈ ਤੁਸੀਂ ਸਿਸਟਮ ਨੂੰ ਸੁਧਾਰ ਪਾਓਗੇ ਆਉਣ ਵਾਲੇ ਦਿਨਾਂ 'ਚ?
ਨਹੀਂ, ਡੈਫੀਨੇਟਲੀ ਸੁਧਾਰਾਂਗੇ, ਲੱਗਾਂਗੇ ਤਕੜੇ ਹੋ ਕੇ। ਇਹ ਥੋੜੀ ਹੈ ਵੀ ਜੇ ਸਰਕਾਰ ਨਹੀਂ ਕਰਦੀ ਤਾਂ ਸਿਸਟਮ ਠੀਕ ਨਹੀਂ ਹੋ ਸਕਦਾ। ਕਰਾਂਗੇ, ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ, ਜਿੱਥੇ ਲੜ ਸਕਦੇ ਹਾਂ ਲੜਾਂਗੇ। ਹੁਣ ਵੀ ਜਿੱਥੇ ਲੋਕਾਂ ਨਾਲ ਧੱਕਾ ਹੁੰਦਾ ਹੈ ਉੱਥੇ ਨਾਲ ਖੜਦੇ ਹਾਂ। ਉਹ ਪਿਛਲੇ ਦਿਨੀ ਇੱਕ ਐਮਸੀ ਮੁੰਡੇ ਨੂੰ ਚੱਕ ਕੇ ਆਪਦੇ ਘਰੇ ਲੈ ਗਿਆ, ਘਰੇ ਜਾ ਕੇ ਵੱਢਿਆ। ਸਾਡੇ ਮੇਅਰ ਸਾਹਿਬ ਉਹਨੂੰ ਮਿਲਣ ਗਏ ਜਿਹਨੇ ਵੱਢਿਆ, ਸਾਡਾ ਜਿਹੜਾ ਹਲਕਾ ਇੰਚਾਰਜ ਲਾਇਆ ਉਹ ਉਹਨੂੰ ਮਿਲਣ ਗਿਆ ਜਿਹਨੇ ਵੱਢਿਆ, ਤੇ ਜਿਹਨੂੰ ਚੱਕ ਕੇ ਲੈ ਕੇ ਸੱਟਾਂ ਮਾਰੀਆਂ ਉਹਦੇ ਘਰੇ ਤਾਂ ਇਹ ਗਏ ਨਹੀਂ। ਇਹਦਾ ਮਤਲਬ ਜਿਹੜੇ ਇਹੋ ਜਿਹੇ ਗੁੰਡਾਗਰਦੀ ਵਾਲੇ ਅਨਸਰ ਹੈ ਸਾਰੇ ਉਹਨਾਂ ਦੇ ਹੀ ਹੈ, ਮਾੜੇ ਬੰਦੇ ਦਾ ਤਾਂ ਕੋਈ ਹੈ ਹੀ ਨਹੀਂ। ਪਰ ਸਾਡਾ ਮਕਸਦ ਹੈ ਸਾਡੇ ਆਮ ਭੈਣਾਂ ਭਰਾ, ਗਰੀਬ ਭੈਣਾਂ ਭਰਾ, ਉਹਨਾਂ ਨਾਲ ਖੜਨਾ ਹੈ ਜਿਨ੍ਹਾਂ ਨਾਲ ਧੱਕਾ ਹੁੰਦਾ, ਤੇ ਖੜਾਂਗੇ, ਜੋ ਮਰਜ਼ੀ ਸਜ਼ਾ ਦੇਣ, ਫਾਹੇ ਲਾ ਦੇਣ ਭਾਵੇਂ, ਪਰ ਖੜਾਂਗੇ, ਭੱਜਣ ਵਾਲੇ ਨਹੀਂ।
ਦੀਪ ਜੀ, ਸ਼ਹਿਰ ਦਾ ਮਾਹੌਲ ਜਿਹੜਾ ਵਿਗੜਦਾ ਨਜ਼ਰ ਆ ਰਿਹਾ ਹੈ, ਕਾਪੇ ਗੰਡਾਸੇ ਸਰੇਆਮ ਹੋਏ ਪਏ ਸ਼ਹਿਰ ਦੇ ਵਿੱਚ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਸਿਵਲ ਹਸਪੀਟਲ ਦੀ ਗੱਲ ਕਰੀਏ, ਸਵੇਰ ਤੋਂ ਲੈ ਕੇ ਰਾਤ ਤੱਕ ਕਿੰਨੇ ਐਮਐਲਸੀ ਕੇਸ ਆਉਂਦੇ ਨੇ, ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਨਹੀਂ ਚਲੋ ਉਹਦੇ ਬਾਰੇ ਤਾਂ ਮੈਂ ਆਲਰੇਡੀ ਦੱਸ ਚੁੱਕਿਆ, ਪਰ ਜਿਹੜਾ ਅੱਜ ਦਾ ਟੌਪਿਕ ਹੈ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੁਖੀ ਹੋ ਕੇ ਹੀ ਅੱਜ ਛੱਡ ਗਿਆ।
ਜਿਨ੍ਹਾਂ ਨੇ ਸਾਡੀ ਬਾਂਹ ਨਹੀਂ ਫੜੀ, ਜਿਹੜੇ ਸੱਚੇ ਸੁੱਚੇ ਬੰਦੇ, ਸਾਰਾ ਇਲਾਕਾ ਮੈਨੂੰ ਲੱਗਦਾ ਗਵਾਹੀ ਭਰਦਾ। ਚਲੋ ਜਿਹੜੇ ਵਿਰੋਧ ਕਰਦੇ ਉਹਨਾਂ ਨੇ ਕਰਨਾ ਹੀ ਹੁੰਦਾ। ਅੱਜ ਸਾਰਾ ਇਲਾਕਾ ਗਵਾਹੀ ਭਰਦਾ, ਜਿੱਥੇ ਜਾਂਦੇ ਆ ਉਵੇਂ ਹੀ ਰਸ਼ ਹੁੰਦਾ, ਸਾਰਾ ਕੁਝ ਉਵੇਂ ਹੁੰਦਾ। ਸਾਰੇ ਵੀਰ ਭੈਣਾਂ ਭਰਾ ਸਾਨੂੰ ਕਹਿੰਦੇ ਐ ਵੀ ਯਾਰ ਤੇਰੀ ਮਿਹਨਤ ਦੀ ਕਦਰ ਨਹੀਂ ਪਾਈ। ਹਰ ਬੰਦਾ ਕਹਿੰਦਾ, ਐਵੇਂ ਕਹਿੰਦਾ। ਇਹ ਕਹਿੰਦੇ ਅਸੀਂ ਸਰਵੇ ਕਰਾ ਕੇ ਸਾਰਾ ਕੁਝ ਕਰਦੇ ਹਾਂ। ਅੱਜ ਕਰਾ ਲੈਣ ਸਰਵੇ, ਸਾਰਾ ਸ਼ਹਿਰ ਮੇਰੇ ਹੱਕ 'ਚ ਭੁਗਤੂਗਾ ਵੀ ਮੁੰਡਾ ਸਹੀ ਕੰਮ ਕਰਦਾ ਸੀ। ਜਿਹੜੇ ਕੰਮ ਕਿਸੇ ਨੇ ਹੋਣ ਨਹੀਂ ਦਿੱਤੇ ਉਹ ਸਾਰੇ ਕਰਾ ਕੇ ਦਿੱਤੇ, ਅੜ ਕੇ ਕਰਾਏ, ਵੱਡੇ ਘਰ ਨਾਲ ਟੱਕਰ ਲਈ, ਲਈ ਕਿ ਨਹੀਂ ਲਈ? ਅੱਜ ਸਾਰਾ ਸ਼ਹਿਰ ਇਸ ਗੱਲ ਦਾ ਗਵਾਹ ਹੈ। ਹਰ ਕੰਮ ਵਾਸਤੇ ਟੱਕਰ ਲਈ ਵੀ ਲੋਕਾਂ ਨੂੰ ਇਨਸਾਫ ਦਿਵਾਉਣਾ। ਪਰ ਮੈਂ ਮਾੜਾ ਸੀ, ਮੈਨੂੰ ਕਹਿੰਦੇ ਆ ਚੋਰ ਹੈ, ਇਹਨੇ ਤਾਂ ਪੈਸੇ ਬਹੁਤ ਇਕੱਠੇ ਕਰ ਲਏ ਜੀ, ਕੋਈ ਕਹਿੰਦਾ 40 ਕਿੱਲੇ ਲੈ ਲਏ ਜੀ। ਅੱਜ ਮੈਂ ਰਿਜ਼ਾਈਨ ਵੀ ਦੇਤਾ, ਇਹ ਕੋੜਾ ਸਾਬਤ ਤਾਂ ਕਰਕੇ ਵਿਖਾਓ। ਪਰ ਜਿਹੜੇ ਤੁਸੀਂ ਮੇਰੇ ਤੇ ਇਲਜ਼ਾਮ ਲਾਏ ਐ, ਉਹਨਾਂ ਦੀ ਮਾਫੀ ਕੌਣ ਮੰਗੂਗਾ ਜੇ ਸਾਬਤ ਨਾ ਹੋਏ ਤਾਂ? ਕੋਈ ਕਿਸੇ ਗੱਲ 'ਚ ਦਮ ਨਹੀਂ। ਸਿਰਫ ਮੈਨੂੰ ਸਿਰਫ ਤੇ ਸਿਰਫ ਬਦਨਾਮ ਕਰਨ ਵਾਸਤੇ ਇਹਨਾਂ ਨੇ ਪੂਰਾ ਸ਼ੜਯੰਤਰ ਰਚਿਆ। ਉਹਦੇ 'ਚ ਸਰਕਾਰ ਦੇ ਬੰਦੇ ਵੀ ਇਨਵੋਲਵ ਤੇ ਵਿਰੋਧੀਆਂ ਨੇ ਤਾਂ ਇਨਵੋਲਵ ਹੋਣਾ ਹੀ ਸੀ, ਕਿਉਂਕਿ ਡਰ ਹੀ ਮੇਰਾ ਸੀ। ਅੱਜ 53,000 ਵੋਟਾਂ ਪਈਆਂ ਬੀਜੇਪੀ ਨੂੰ। ਮੈਂ ਪਰਮਾਤਮਾ ਤੋਂ ਡਰ ਕੇ ਕਹਿੰਦਾ, ਜੇ ਕਮਾਨ ਮੇਰੇ ਹੱਥ ਹੁੰਦੀ ਨਾ, 53 ਤਾਂ ਨਹੀਂ ਪੈਂਦੀਆਂ ਸੀ, ਬਰਾਬਰ ਲਿਆ ਕੇ ਦੇਣੀਆਂ ਸੀ। ਜੇ 2-4 ਹਜ਼ਾਰ ਉੱਤੇ ਥੱਲੇ ਹੋ ਜਾਂਦੀਆਂ ਤਾਂ ਹੋ ਜਾਂਦੀਆਂ, ਪਰ 53 ਨਹੀਂ ਪੈਂਦੀਆਂ ਸੀ।
ਅਸਤੀਫਾ ਦੇਣ ਤੋਂ ਬਾਅਦ ਕੋਈ ਪਾਰਟੀ ਦਾ ਕੋਈ ਆਫਰ ਆਇਆ ਤੁਹਾਨੂੰ?
ਨਹੀਂ, ਕਿਸੇ ਪਾਰਟੀ ਦਾ ਕੋਈ ਆਫਰ ਨਹੀਂ, ਨਾ ਹੀ ਅਜੇ ਤੱਕ ਕਿਸੇ ਪਾਰਟੀ 'ਚ ਜਾਣਾ ਹੈ। ਸਾਡਾ ਮਕਸਦ ਇਹ ਹੈ, ਆਪਣੀ ਟੀਮ ਬਣਾ ਕੇ ਕੰਮ ਸ਼ੁਰੂ ਕਰਾਂਗੇ, ਦੁਬਾਰਾ ਫਿਰ ਘਰ ਘਰ ਤੱਕ ਪਹੁੰਚ ਬਣਾਵਾਂਗੇ, ਨਸ਼ੇ ਵਾਲਿਆਂ ਦੇ ਵਿਰੁੱਧ ਲੜਾਈ ਲੜਾਂਗੇ। ਹੁਣ ਅਸੀਂ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਦਰੀ ਰੱਖ ਲਈ ਹੈ। ਨਸ਼ੇ ਵਾਲਿਆਂ ਦੀ ਵੀ ਮੇਰੇ ਕੋਲ ਲਿਸਟ ਹੈ, ਸੱਟੇ ਵਾਲਿਆਂ ਦੀ ਵੀ ਲਿਸਟ ਹੈ। ਅੱਜ ਜਾਂ ਕੱਲ੍ਹ ਮੈਂ ਐਸਐਸਪੀ ਸਾਹਿਬ ਨੂੰ ਉਹ ਭੇਜ ਦਿਆਂਗਾ ਚਿੱਠੀ ਪਾ ਕੇ ਡਾਕ ਰਾਹੀਂ। ਜੇ ਇਹਨਾਂ ਨੇ 5-7 ਦਿਨਾਂ 'ਚ ਕਰਤਾ ਤਾਂ ਠੀਕ ਹੈ, ਨਹੀਂ ਤਾਂ ਸਭ ਤੋਂ ਪਹਿਲੀ ਲੜਾਈ ਇਹੀ ਲੜਾਂਗੇ ਚਿੱਟੇ ਵਾਲਿਆਂ ਦੀ ਤੇ ਸੱਟੇ ਵਾਲਿਆਂ ਦੀ, ਜਿਹੜਾ ਇਹ ਸਾਰੇ ਰਲ ਮਿਲ ਕੇ ਵਿਕਾ ਰਹੇ। ਸਾਰੀ ਲਿਸਟ ਬਣੀ ਪਈ ਹੈ।
500 ਬੰਦਿਆਂ ਦੇ ਵਿੱਚੋਂ ਜਿਹੜੇ ਬੰਦੇ ਅਸਤੀਫਾ ਦੇ ਰਹੇ ਹੈ, ਕੋਈ ਹੈ ਆਮ ਆਦਮੀ ਪਾਰਟੀ ਦਾ ਅਹੁਦੇਦਾਰ ਹੈ ਕੋਈ ਬੰਦਾ?
ਅਹੁਦੇਦਾਰ ਤਾਂ ਐਂ ਹੈ ਜੀ, ਹੁਣ ਚਲੋ ਜਿੰਨੇ ਵੀ ਸਾਡੇ ਵੀਰ ਭੈਣਾਂ ਭਰਾ ਜਿਹੜੇ ਪੁਰਾਣੇ ਜੁੜੇ ਆ, ਜਿਨ੍ਹਾਂ ਨੇ ਇਲੈਕਸ਼ਨ ਲੜਾਈ ਕੀਤੀ, ਅਹੁਦੇਦਾਰੀਆਂ ਹੁਣ ਪਿੰਡਾਂ ਦੀਆਂ ਕਮੇਟੀਆਂ ਦੀਆਂ ਹੀ ਆ ਵਿਚਾਰਿਆਂ ਕੋਲ, ਹੋਰ ਤਾਂ ਵੱਡੀਆਂ ਅਹੁਦੇਦਾਰੀਆਂ ਲੈਣ ਵਾਸਤੇ ਤਾਂ ਨਵੇਂ ਬਹੁਤ ਆ ਗਏ ਜਿਨ੍ਹਾਂ ਨੂੰ ਵੱਡੀਆਂ ਮਿਲੀਆਂ।
ਹੂੰ ਹੂੰ ਠੀਕ ਹੈ,
ਸਾਡੇ ਕੋਲ ਤਾਂ ਉਹ ਹੈ ਵਿਚਾਰੇ ਜਿਨ੍ਹਾਂ ਨੇ ਬੂਥ ਸੰਭਾਲੇ ਸੀ, ਬੂਥ ਕਮੇਟੀਆਂ ਬਣਾਈਆਂ, ਪਿੰਡਾਂ ਵਾਲੇ ਸਾਡੇ ਭਰਾ ਵੀਰ ਇੰਚਾਰਜ ਉਹ ਹੈ ਸਾਡੇ ਕੋਲ ਤਾਂ ਸਾਰੇ, ਉਹ ਸਾਰੇ ਸਾਡੇ ਨਾਲ ਹੈ।
ਠੀਕ ਹੈ ਜੀ, ਧੰਨਵਾਦ। ਹੋਰ ਕੁਝ ਕਹਿਣਾ ਚਾਹੋਗੇ ਸਰ?
ਨਾ ਨਾ, ਬਸ ਧੰਨਵਾਦ ਜੀ, ਤੁਹਾਡਾ ਵੀ ਧੰਨਵਾਦ, ਤੁਸੀਂ ਸਾਰਿਆਂ ਨੇ ਕੀਮਤੀ ਸਮਾਂ ਦਿੱਤਾ। ਤੇ ਮੈਂ ਸ਼ਹਿਰ ਦੇ ਲੋਕਾਂ ਨੂੰ ਇੱਕ ਬੇਨਤੀ ਜ਼ਰੂਰ ਕਰਨੀ ਚਾਹਾਂਗਾ ਲਾਸਟ ਤੇ ਕਿ ਆਪਦੇ ਇਸ ਭਰਾ ਦਾ ਪੁੱਤ ਦਾ ਸਾਥ ਦਿਓ। ਮੈਂ ਹਮੇਸ਼ਾ ਤੁਹਾਡੀ ਲੜਾਈ ਲੜੀ, ਮੈਂ ਜਿੰਨਾ ਕੁਝ ਭੁਗਤਿਆ ਸਿਰਫ ਇਸ ਕਰਕੇ ਭੁਗਤਿਆ ਕਿਉਂਕਿ ਮੈਂ ਜਿਹੜੀ ਇਨਸਾਫ ਦੀ ਲੜਾਈ ਲੜੀ, ਸੱਚ ਦੀ ਲੜਾਈ ਲੜੀ। ਜਿੱਥੇ ਸਾਰੇ ਭੱਜ ਜਾਂਦੇ ਸੀ ਉੱਥੇ ਮੈਂ ਖੜਿਆ ਸੀ। ਇਸੇ ਕਰਕੇ ਮੈਨੂੰ ਭੁਗਤਣਾ ਪਿਆ ਕਿਉਂਕਿ ਮੇਰੀ ਟੱਕਰ ਵੱਡੇ ਘਰਾਂ ਨਾਲ ਹੋ ਗਈ ਤੇ ਉਹਨਾਂ ਦੀਆਂ ਯਾਰੀਆਂ ਸਾਰਿਆਂ ਨਾਲ ਹੈ। ਉਹਨਾਂ ਨੇ ਰਲ ਮਿਲ ਕੇ ਮੇਰੇ ਤੇ ਇੰਨੇ ਅਲਛਣ ਲਾ ਕੇ ਮੈਨੂੰ ਸਾਈਡ ਤੇ ਕੀਤਾ। ਪਰ ਤੁਹਾਡਾ ਇਹ ਭਰਾ ਹੈ ਪੁੱਤ, ਮੇਰਾ ਮਕਸਦ, ਮੇਰੀ ਜਿਹੜੀ ਸੋਚ ਹੈ ਕਿ ਮੈਂ ਸਿਸਟਮ ਨੂੰ ਸੁਧਾਰ ਸਕਾਂ, ਸ਼ਹਿਰ ਦਾ ਸਿਸਟਮ ਠੀਕ ਕਰ ਸਕਾਂ, ਆਪਾਂ ਕੈਮਰੇ ਲਵਾਈਏ, ਗੁੰਡਾਗਰਦੀ ਖਤਮ ਕਰੀਏ ਤੇ ਵਧੀਆ ਮਾਹੌਲ ਦਈਏ ਲੋਕਾਂ ਨੂੰ, ਚੰਗੀ ਇੰਡਸਟਰੀ ਲੈ ਕੇ ਆਈਏ। ਤਾਂ ਹੌਲੀ ਹੌਲੀ ਇਹਨਾਂ ਚੀਜ਼ਾਂ ਤੇ ਆਪਾਂ ਕੰਮ ਕਰਦੇ ਰਵਾਂਗੇ, ਆਪਦੀ ਆਵਾਜ਼ ਉਠਾਉਂਦੇ ਰਵਾਂਗੇ। ਸੋ ਬਸ ਆਪਦੇ ਇਸ ਭਰਾ ਦਾ ਪੁੱਤ ਦਾ ਸਾਥ ਦਿਓ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ।
ਧੰਨਵਾਦ।